ਪਰ ਤੁਸੀਂ ਉੱਥੇ ਤੜਕੇ ਜਾ ਕੇ 7 ਵਜੇ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਦੇਖਿਓ, ਉੱਥੇ ਹੀ ਲੈ ਕੇ ਗੋਲੀਆਂ ਤੇ ਉੱਥੇ ਹੀ ਵੇਚੀ ਜਾਂਦੇ ਨੇ।
ਅੱਛਾ ਜੀ।
ਸਰਕਾਰ ਦੇ ਸਾਹਮਣੇ ਹੀ ਵੇਚੀ ਜਾਂਦੇ ਨੇ, ਡਾਕਟਰਾਂ ਦੇ ਸਾਹਮਣੇ ਹੀ ਵੇਚੀ ਜਾਂਦੇ ਆ। ਜੇ ਉਹਨੂੰ ਕੋਈ ਕਹਿੰਦਾ ਜਾਂ ਡਾਕਟਰ ਕਹਿੰਦਾ ਤਾਂ ਉਹਦੇ ਨਾਲ ਹੱਲਾ ਗੁੱਲਾ ਕਰਦੇ ਨੇ, ਉਹਨੂੰ ਕੁੱਟਦੇ ਨੇ, ਉਹਨੂੰ ਮਾਰਦੇ ਨੇ। ਅਗਲਾ ਕਹਿੰਦਾ ਆਪਾਂ ਕੀ ਲੈਣਾ ਯਾਰ, ਚੁੱਪ ਕਰ ਜਾਓ। ਸੋ ਇਸ ਕਰਕੇ ਬਿਜ਼ਨਸ ਬਣਾ ਲਿਆ। ਸੋ ਸਰਕਾਰ ਦਾ ਜਿਵੇਂ ਇੱਧਰ ਵੀ ਕੰਟਰੋਲ ਆ ਨਾ, ਤਾਂ ਉਵੇਂ ਜਿਵੇਂ ਉੱਧਰ ਵੀ ਕੰਟਰੋਲ ਕਰੇ ਵੀ ਉਹਨੂੰ ਸਰਕਾਰ ਪਹਿਲਾਂ ਉਹਨਾਂ ਦੇ ਮੂੰਹ 'ਚ ਪਾ ਕੇ ਦੇਖੇ ਗੋਲੀ। ਮੈਂ ਗੋਲੀ ਖਾਂਦਾ, ਸਪੋਜ਼ ਕਰੋ।
ਹਾਂਜੀ।
ਮੈਂ ਗੋਲੀ ਲੈਣ ਵਗ ਗਿਆ, ਮੇਰਾ ਸਰਕਾਰ ਨੇ ਕਾਰਡ ਬਣਾਤਾ, ਪਹਿਲਾਂ ਉਹਨੂੰ ਕਹੇ ਵੀ ਖਾ ਕੇ ਦੇਖ।
ਹਾਂਜੀ, ਉੱਥੇ ਹੀ ਬਿਠਾ ਕੇ ਖਵਾ ਕੇ।
ਪਹਿਲਾਂ ਉਹਦੇ ਮੂੰਹ 'ਚ ਪਾਓ ਗੋਲੀ, ਵੀ ਜਿਹੜਾ ਖਾਂਦਾ ਉਹਨੂੰ ਦੇ ਦਿਓ ਪੱਤਾ, ਜਿਹੜਾ ਖਾਂਦਾ ਹੀ ਨਹੀਂ, ਜਿਹਨੇ ਗਾਹਾਂ ਵੇਚਣੀ ਆ, ਫਿਰ ਉਹਨੂੰ ਦੇਣ ਦਾ ਕੀ ਫਾਇਦਾ? ਸੋ ਇਸ ਕਰਕੇ ਸਰਕਾਰ ਨੂੰ ਉਧਰ ਵੀ ਨਿਗਾਹ ਮਾਰਨੀ ਚਾਹੀਦੀ ਹੈ। ਇੱਧਰ ਜਿਹੜੀ ਆ ਚੇਨ, ਵੱਡੀ ਚੇਨ ਚੱਲ ਰਹੀ ਹੈ, ਜਿਹੜੇ ਸਮਗਲਰਾਂ ਦੀ ਵੱਡੇ ਮਗਰਮੱਛ ਨੇ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਸੋ ਇਹ ਵਧੀਆ ਮੁਹਿੰਮ ਆ ਸਰਕਾਰ ਦੇ, ਅਸੀਂ ਮਤਲਬ ਸਰਕਾਰ ਦੇ ਨਾਲ ਆ।
ਹੁਣ ਜਿਹੜੀਆਂ ਪਿੰਡਾਂ ਦੇ ਵਿੱਚ ਰਿਪੋਰਟਾਂ ਤੁਸੀਂ ਲਾਓਗੇ, ਉਹ ਸਾਨੂੰ ਤਾਂ ਇਹ ਦਿਖਦਾ ਨਹੀਂ ਵੀ ਨਸ਼ਾ ਘਟਿਆ ਹੈਗਾ। ਨਸ਼ਾ ਦਾ ਸੌਂਕਾ ਦੀ ਜਿਹੜਾ ਮੈਡੀਕਲ ਨਸ਼ਾ ਹੈਗਾ, ਪਰਚੂਨ ਦੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ। ਪਹਿਲਾਂ ਉਹ ਵਿਕਦਾ ਸੀ, ਸ਼ਹਿਰਾਂ 'ਚ ਵਿਕਦਾ ਸੀਗਾ, ਅੱਜ ਪਿੰਡ ਦੀਆਂ ਪਰਚੂਨਾਂ ਦੀਆਂ ਦੁਕਾਨਾਂ ਤੇ ਉਹ ਨਸ਼ਾ ਵਿਕਦਾ ਹੈਗਾ ਕੈਪਸੂਲ। ਤੁਸੀਂ ਜਾ ਕੇ ਦੇਖ ਲਓ, ਸਾਰੇ ਪਿੰਡ ਨੂੰ ਪਤਾ ਵੀ ਕਿਹੜੀ ਦੁਕਾਨ ਤੇ ਕਿਹੜਾ ਕੀ ਕੁਛ ਵਿਕਦਾ ਹੈਗਾ, ਪਰ ਕੋਈ ਬੋਲਣ ਨੂੰ ਤਿਆਰ ਨਹੀਂਗਾ। ਤੇ ਸਰਕਾਰਾਂ ਦੀ ਸਾਰੀ ਇਹ ਉਹ ਹੈ, ਸਹਿ ਹੈਗੀ, ਸਹਿ ਤੇ ਵਿਕੀ ਜਾਂਦਾ ਹੈਗਾ।
ਕਰਦੇ ਨੇ। ਹੋਰ ਇੱਥੇ ਫੀਮ ਭੁੱਕੀ ਤਾਂ ਮਿਲ ਹੀ ਨਹੀਂ ਰਹੀ। ਉਹ ਇਹਦਾ ਕੋਈ ਉਹਦਾ ਕੋਈ ਹਾਨੀਕਾਰਕ, ਇਹ ਗੋਲੀ ਬਹੁਤ ਜ਼ਿਆਦਾ ਹਾਨੀਕਾਰਕ ਹੈ, ਬਲੱਡ ਵਧਾਉਂਦੀ ਹੈ ਇੱਕੇ ਲਾ ਤੇ। ਤੁਸੀਂ ਹਿਸਾਬ ਲਾ ਲਓ ਵੀ ਐਡੀ ਇਹ ਪਤਾ ਨਹੀਂ ਕੀ ਇਹਦੇ ਚ ਜ਼ਹਿਰ ਭਰੀ ਹੈ। ਜਿਹੜੇ 5-5 ਕਿਲੋ ਪੋਸਤ ਖਾਂਦੇ ਸੀਗੇ, ਅੱਧਾ ਅੱਧਾ ਤੋਲਾ ਫੀਮ ਦਾ ਖਾਂਦੇ ਸੀ, ਉਹ ਇਹ ਗੋਲੀ ਦੇ ਨਾਲ ਬਸ ਹੱਡ ਪੈਰ ਦੁਖਦੇ ਨੇ ਤੇ ਪਰ ਜਾਣੀ ਸਰੀਰ ਦੇ ਜਿਹੜੇ ਅੰਦਰ ਦੇ ਸ਼ੁਕਰਾਣੂ ਨੇ, ਮਨ ਬੱਚੇ ਪੈਦਾ ਕਰਨ ਵਾਲੇ, ਉਹ ਅੱਜ ਤੁਸੀਂ ਆਪਾਂ
ਚਿੱਟੇ ਨਾਲੋਂ ਦੁੱਗਣੀ ਡੋਜ਼ ਹੈ ਇਹਦੇ ਚ।
ਪਤਾ ਹੀ ਨਹੀਂ ਕੀ ਕੁਛ ਹੈ ਜੀ ਇਹਦੇ ਚ, ਮੈਂ ਨਹੀਂ ਕਹਿ ਸਕਦਾ। ਹੁਣ ਮੈਂ ਤਾਂ ਆਪ ਖਾਨਾ ਗਾ, ਹੁਣ ਅਸੀਂ ਕਰੀਏ ਕਿਹੜੇ ਖੂਹ 'ਚ ਡਿੱਗੀਏ ਜਦੋਂ ਸਾਨੂੰ ਸਰਦਾ ਨਹੀਂ ਹੈਗਾ, ਜਦੋਂ ਸਾਨੂੰ।
ਇਹ ਭੁੱਕੀ ਫੀਮ ਚਲਾ ਦੇ, ਲੋਕ ਕੰਮ ਕਰਨ। ਅੱਗੇ ਸੀਗੀ, ਵੇਚਦੇ ਸੀ ਫੀਮਾਂ, 5 ਰੁਪਏ ਤੋਲਾ ਸੀ ਮੇਰੇ ਮੌਕੇ ਫੀਮ।
ਠੀਕ ਹੈ ਜੀ।
ਠੇਕੇ ਵੀ ਰਹੇ ਨੇ ਆਪਣੇ ਪਹਿਲਾਂ।
ਠੀਕ ਹੈ ਜੀ।
ਰਾਜਸਥਾਨ 'ਚ ਕਿੰਨੇ ਕੁ ਮਰ ਗਏ ਲੋਕ, ਕਿੰਨੇ ਖਾਂਦੇ ਨੇ।
ਠੀਕ ਹੈ ਜੀ।
ਹੁਣ ਫੀਮ ਸੀ ਅਧਰੰਗ ਵਾਲੇ ਨੂੰ ਵੀ ਚੰਗੀ ਸੀ।
ਖੂਨ ਦਾ ਦੌਰੇ ਦੌਰੇ ਨੂੰ।
ਹਾਂ, ਇਹ ਹੁਣ ਗੌਰਮੈਂਟ ਦੀਆਂ ਚਾਲਾਂ ਨੇ, ਹਨੀ। ਹੁਣ ਇਹ ਕਹਿੰਦਾ ਸ਼ਰਾਬ ਚੋਂ ਮੈਨੂੰ ਆਮਦਨ ਹੈ, ਭਗਵੰਤ ਮਾਨ ਕਹਿੰਦਾ। ਇਹ ਸਸਤੀ ਨਹੀਂ ਕਰਦਾ, ਹਰਿਆਣੇ ਵਾਲੇ ਕੀ ਭੁੱਖੇ ਮਰਦੇ ਨੇ? ਗੌਰਮੈਂਟ ਹੀ ਕਾਮਯਾਬ ਆ ਉਹ।
ਠੀਕ ਹੈ। ਹੁਣ ਦੇਖਿਆ ਜਾਵੇ ਤਾਂ ਸ਼ਰਾਬ ਵੀ ਇੱਕ ਨਸ਼ੇ ਦੇ ਵਿੱਚ ਆਉਂਦਾ, ਸ਼ਰਾਬ ਮਾੜੀ ਨਹੀਂ?
ਨਹੀਂ ਮਾੜੀ।
ਕਿਉਂ ਜੀ?
ਉਹ ਤਾਂ ਹੁਣ ਥੱਕਿਆ ਬੰਦਾ ਆ ਕੇ ਹਰੇਕ, ਜਿਵੇਂ ਵਿਆਹ 'ਚ ਵੀ ਪੀਂਦੇ ਆ, ਹੋਰ ਵੀ ਪੀਂਦੇ ਆ ਆਪਾਂ।
ਨਹੀਂ, ਫਿਰ ਸ਼ਰਾਬ ਨਾਲ ਬੰਦਾ ਆਦੀ ਨਹੀਂ ਹੋ ਜਾਂਦਾ?
ਆਦੀ ਆ, ਮਿਲਦੀ ਤਾਂ ਹੈ ਮੁੱਲ ਇੱਥੋਂ।
ਇੱਕ ਮਿੰਟ।
ਫਿਰ ਤੁਹਾਨੂੰ ਮੌਕਾ ਮਿਲੂ।
ਜਿਹਨੇ ਦਵਾਈ ਕਰਕੇ ਪੀਣੀ ਹੈ, ਦਾਰੂ ਮਾੜੀ ਨਹੀਂ। ਮੈਂ ਪੀਣਾ, ਇੱਕ ਪਊਆ ਪੀਣਾ।
ਅੱਛਾ ਜੀ।
ਵੀਰੋ, ਜੇ ਨਸ਼ਾ ਕੋਈ ਵੇਚ ਕੇ ਕੋਈ ਇਲੀਗਲ ਕੋਠੀਆਂ ਬਣਾਉਂਦਾ, ਜਾਇਦਾਦਾਂ ਬਣਾਉਂਦਾ, ਉਹਦੇ ਤੇ ਜੇ ਪੀਲਾ ਪੰਜਾ ਚੱਲਦਾ ਤਾਂ ਉਹਦੇ 'ਚ ਸਰਕਾਰ ਦੀ ਪ੍ਰਸ਼ੰਸਾ। ਉਹਨਾਂ ਲੋਕਾਂ ਨੂੰ, ਹੋਰ ਲੋਕਾਂ ਨੂੰ ਵੀ ਕੰਨ ਹੁੰਦੇ ਨੇ ਵੀ ਜੇ ਉਹਨੇ ਇਹ ਕੰਮ ਕੀਤਾ, ਵੀ ਜੇ ਆਪਾਂ ਇਹ ਕੰਮ ਕਰਾਂਗੇ ਮਾੜਾ ਕੰਮ, ਤਾਂ ਆਪਣੇ ਨਾਲ ਇਹ ਕੰਮ ਹੋਊਗਾ, ਇਹ ਆਉਣ ਵਾਲਾ ਸਮਾਂ ਆਪਣੇ ਤੇ ਵੀ ਆਊ। ਸੋ ਇਹ ਪ੍ਰਸ਼ਾਸਨ ਦਾ, ਸਰਕਾਰ ਦਾ ਮੈਂ ਤਾਂ ਕਹਿਣਾ ਬਹੁਤ ਵਧੀਆ ਉਪਰਾਲਾ। ਇਹਨੂੰ ਵੱਡੇ ਵੱਡੇ ਜਿਹੜੇ ਸਮਗਲਰ ਨੇ, ਜਿਹੜੀਆਂ ਵੱਡੀਆਂ ਮਗਰਮੱਛ ਨੇ, ਮੱਛੀਆਂ ਨੂੰ ਤਾਂ ਸਰਕਾਰ ਫੜੀ ਜਾਂਦੀ ਹੈ, ਜਿਹੜਾ ਕੋਈ ਖਾਂਦਾ ਲਿਆ ਕੇ, ਕੋਈ ਵੇਚਦਾ ਲਿਆ ਕੇ, ਜਿਹੜੇ ਮਗਰਮੱਛ ਨੇ ਜਿੱਥੋਂ ਸਪਲਾਈ ਆਉਂਦੀ ਹੈ, ਜਿਹੜੀ ਚੇਨ ਚੱਲੀ ਹੋਈ ਆ, ਬਾਹਰੋਂ ਆਉਂਦੀ ਹੈ, ਉਹਨਾਂ ਨੂੰ ਫੜੇ ਸਰਕਾਰ, ਨਸ਼ਾ ਬੰਦ ਹੋ ਜੂ। ਔਰ ਨਸ਼ਾ
ਖਾਂਦਿਆਂ ਦੇ ਅਸੀਂ ਦੇਖਦੇ ਹਾਂ ਇਹਨਾਂ ਨੂੰ, ਕਈਆਂ ਦੇ ਦੌਰੇ ਪੈ ਗਏ। ਜੇ ਮੈਂ ਕਹਿੰਦਾ ਦੋ ਦੋ ਤਾਂ ਪੈ ਗਏ, ਜੇ ਤੀਜਾ ਪੈ ਗਿਆ ਉਹ ਖਤਮ ਹੋ ਜਾਣਗੇ।
ਤੇ ਫਿਰ ਵੀ ਨਹੀਂ।
ਹਾਂ, ਦਿਲ ਦੀ ਧੜਕਣ ਬਹੁਤ ਵਧੀ ਜਾਂਦੀ ਹੈ ਉਹਨਾਂ ਦੀ। ਉਹ ਹਟਣਗੇ ਤਾਂ ਤਾਂ ਜੀ। ਹੁਣ ਮਹਿੰਗਾਈ ਦਾ ਟਾਈਮ ਹੈਗਾ, ਜਿਹੜਾ ਹੁਣ ਅਸਲੀ ਨਸ਼ਾ ਸੀ ਉਹ ਜੇ ਮਿਲਦਾ ਵੀ ਹੈਗਾ ਤਾਂ ਉਹ ਬਹੁਤ ਮਹਿੰਗਾ ਮਿਲਦਾ ਹੈਗਾ, ਤੇ ਉਹ ਖਾਣ ਦੀ ਲੋਕਾਂ ਦੇ ਵਿੱਚ ਗੁੰਜਾਇਸ਼ ਨਹੀਂ ਹੈਗੀ ਗੀ। ਇਹ ਫ੍ਰੀ ਮਿਲਦਾ ਹੈਗਾ, ਉਹ ਖਾਈ ਜਾਂਦੇ ਨੇਗੇ। ਉਹਨਾਂ ਦੀ ਵੀ ਇੱਕ ਮਜਬੂਰੀ ਹੈਗੀ ਕਿ ਉਹ ਨਸ਼ੇ ਦੇ ਉੱਤੇ ਲੱਗੇ ਹੋਏ ਨੇਗੇ ਤੇ ਉਹਨਾਂ ਨੂੰ ਖਾਣਾ ਪੈਂਦਾ ਹੈਗਾ, ਉਹਨਾਂ ਦਾ ਸਰੀਰ ਖਤਮ ਹੋਈ ਜਾਂਦਾ ਹੈਗਾ।
ਮੈਂ ਕਰਨਦੀਪ ਸਿੰਘ ਧਾਲੀਵਾਲ, ਤੁਸੀਂ ਦੇਖ ਰਹੇ ਹੋ PB19 update. Punjab ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਚਲਾਇਆ ਹੋਇਆ, ਯੁੱਧ ਨਸ਼ਿਆਂ ਦੇ ਵਿਰੁੱਧ। ਗੱਲਬਾਤ ਕਰਾਂਗੇ ਬਰਨਾਲੇ ਦੇ ਸ਼ਹਿਰ ਦੇ ਵਿੱਚ, ਇੱਕ ਪਿੰਡ ਦੇ ਵਿੱਚ ਜਾਵਾਂਗੇ, ਉੱਥੋਂ ਦੀ ਸੱਥ ਦੇ ਵਿੱਚ ਬੈਠਾਂਗੇ ਤੇ ਆਮ ਗਰਾਊਂਡ ਲੈਵਲ ਤੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਨਸ਼ੇ ਰੁਕ ਰਹੇ ਨੇ, ਨਸ਼ਿਆਂ ਤੇ ਠੱਲ੍ਹ ਪੈ ਰਹੀ ਆ ਜਾਂ ਕੀ ਆ ਸਾਰੀ ਗਰਾਊਂਡ ਰਿਪੋਰਟ। ਸਾਡੇ ਨਾਲ ਬਣੇ ਰਹੋ PB19 update ਨਾਲ।
ਜੇ ਨਸ਼ਾ ਕੋਈ ਵੇਚ ਕੇ ਕੋਈ ਇਲੀਗਲ ਕੋਠੀਆਂ ਬਣਾਉਂਦਾ, ਜਾਇਦਾਦਾਂ ਬਣਾਉਂਦਾ, ਉਹਦੇ ਤੇ ਜੇ ਪੀਲਾ ਪੰਜਾ ਚੱਲਦਾ ਤਾਂ ਉਹਦੇ 'ਚ ਸਰਕਾਰ ਦੀ ਪ੍ਰਸ਼ੰਸਾ। ਉਹਨਾਂ ਲੋਕਾਂ ਨੂੰ, ਹੋਰ ਲੋਕਾਂ ਨੂੰ ਵੀ ਕੰਨ ਹੁੰਦੇ ਨੇ ਵੀ ਜੇ ਉਹਨੇ ਇਹ ਕੰਮ ਕੀਤਾ, ਵੀ ਜੇ ਆਪਾਂ ਇਹ ਕੰਮ ਕਰਾਂਗੇ ਮਾੜਾ ਕੰਮ, ਤਾਂ ਆਪਣੇ ਨਾਲ ਇਹ ਕੰਮ ਹੋਊਗਾ, ਇਹ ਆਉਣ ਵਾਲਾ ਸਮਾਂ ਆਪਣੇ ਤੇ ਵੀ ਆਊ। ਸੋ ਇਹ ਪ੍ਰਸ਼ਾਸਨ ਦਾ, ਸਰਕਾਰ ਦਾ ਮੈਂ ਤਾਂ ਕਹਿਣਾ ਬਹੁਤ ਵਧੀਆ ਉਪਰਾਲਾ। ਇਹਨੂੰ ਵੱਡੇ ਵੱਡੇ ਜਿਹੜੇ ਸਮਗਲਰ ਨੇ, ਜਿਹੜੀਆਂ ਵੱਡੀਆਂ ਮਗਰਮੱਛ ਨੇ, ਮੱਛੀਆਂ ਨੂੰ ਤਾਂ ਸਰਕਾਰ ਫੜੀ ਜਾਂਦੀ ਹੈ, ਜਿਹੜਾ ਕੋਈ ਖਾਂਦਾ ਲਿਆ ਕੇ, ਕੋਈ ਵੇਚਦਾ ਲਿਆ ਕੇ, ਜਿਹੜੇ ਮਗਰਮੱਛ ਨੇ ਜਿੱਥੋਂ ਸਪਲਾਈ ਆਉਂਦੀ ਹੈ, ਜਿਹੜੀ ਚੇਨ ਚੱਲੀ ਹੋਈ ਆ, ਬਾਹਰੋਂ ਆਉਂਦੀ ਹੈ, ਉਹਨਾਂ ਨੂੰ ਫੜੇ ਸਰਕਾਰ, ਨਸ਼ਾ ਬੰਦ ਹੋ ਜੂ। ਔਰ ਨਸ਼ਾ ਜੇ ਬੰਦ ਹੋ ਜਾਂਦਾ ਤਾਂ ਉਹਦੇ ਵਿੱਚ ਸਾਡੀ ਜਵਾਨੀ ਆ ਜਿਹੜੀ, ਸਾਡੇ ਨੌਜਵਾਨ ਬੱਚੇ ਨੇ, ਤੁਹਾਡੇ ਵਰਗੇ ਬੱਚੇ ਨੇ, ਉਹਨਾਂ ਦੀਆਂ ਮਤਲਬ ਉਹਨਾਂ ਦੀਆਂ ਮਾਵਾਂ ਭੈਣਾਂ ਦੀਆਂ ਉਹਨਾਂ ਦੀਆਂ ਅਸੀਸਾਂ ਲੱਗਣਗੀਆਂ, ਉਹ ਆਪਦਾ ਕੰਮ ਕਰਨਗੇ। ਸੋ ਇਸ ਕਰਕੇ ਜਿਹੜਾ ਨਸ਼ੇ ਦੀ ਮੁਹਿੰਮ ਚਲਾਈ ਹੈ ਸਰਕਾਰ ਨੇ, ਵਧੀਆ ਚਲਾਈ ਹੈ। ਪਰ ਇੱਕ ਮੈਂ ਤੁਹਾਨੂੰ ਹੋਰ ਵੀ ਬੇਨਤੀ ਕਰਦਾ, ਜਿਵੇਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਵੀ ਕੁਝ ਲੋਕ ਸਰਕਾਰ ਨੇ ਸਾਡੇ ਕਾਰਡ ਬਣਾਏ ਨੇ ਬਜ਼ੁਰਗਾਂ ਦੇ, ਵੀ ਉੱਥੇ ਜਿਹੜਾ ਬੰਦਾ ਕੋਈ ਨਸ਼ੇ ਦੀ ਲੱਤ ਲਈ ਪਈ ਹੋਈ ਆ, ਉਹ ਗੋਲੀ ਦਿੱਤੀ ਆ ਸਰਕਾਰ ਨੇ। ਪਰ ਤੁਸੀਂ ਉੱਥੇ ਤੜਕੇ ਜਾ ਕੇ 7 ਵਜੇ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਦੇਖਿਓ, ਉੱਥੇ ਲੈ ਕੇ ਗੋਲੀਆਂ ਤੇ ਉੱਥੇ ਹੀ ਵੇਚੀ ਜਾਂਦੇ ਨੇ।
ਅੱਛਾ ਜੀ।
ਸਰਕਾਰ ਦੇ ਸਾਹਮਣੇ ਹੀ ਵੇਚੀ ਜਾਂਦੇ ਨੇ, ਡਾਕਟਰਾਂ ਦੇ ਸਾਹਮਣੇ ਹੀ ਵੇਚੀ ਜਾਂਦੇ ਆ। ਜੇ ਉਹਨੂੰ ਕੋਈ ਕਹਿੰਦਾ ਜਾਂ ਡਾਕਟਰ ਕਹਿੰਦਾ ਤਾਂ ਉਹਦੇ ਨਾਲ ਹੱਲਾ ਗੁੱਲਾ ਕਰਦੇ ਨੇ, ਉਹਨੂੰ ਕੁੱਟਦੇ ਨੇ, ਉਹਨੂੰ ਮਾਰਦੇ ਨੇ। ਅਗਲਾ ਕਹਿੰਦਾ ਆਪਾਂ ਕੀ ਲੈਣਾ ਯਾਰ, ਚੁੱਪ ਕਰ ਜਾਓ। ਸੋ ਇਸ ਬਿਜ਼ਨਸ ਬਣਾ ਲਿਆ।
ਬਣਾ ਲਿਆ।
ਸੋ ਸਰਕਾਰ ਦਾ ਜਿਵੇਂ ਇੱਧਰ ਵੀ ਕੰਟਰੋਲ ਆ ਨਾ, ਤਾਂ ਉਵੇਂ ਜਿਵੇਂ ਉੱਧਰ ਵੀ ਕੰਟਰੋਲ ਕਰੇ ਵੀ ਉਹਨੂੰ ਸਰਕਾਰ ਪਹਿਲਾਂ ਉਹਨਾਂ ਨੂੰ ਮੂੰਹ 'ਚ ਪਾ ਕੇ ਦੇਖੇ ਗੋਲੀ। ਮੈਂ ਗੋਲੀ ਖਾਂਦਾ, ਸਪੋਜ਼ ਕਰੋ।
ਹਾਂਜੀ।
ਮੈਂ ਗੋਲੀ ਲੈਣ ਵਗ ਗਿਆ, ਮੇਰਾ ਸਰਕਾਰ ਨੇ ਕਾਰਡ ਬਣਾਤਾ, ਪਹਿਲਾਂ ਉਹਨੂੰ ਕਹੇ ਵੀ ਖਾ ਕੇ ਦੇਖ।
ਹਾਂਜੀ, ਉੱਥੇ ਹੀ ਬਿਠਾ ਕੇ ਖਵਾ ਕੇ।
ਪਹਿਲਾਂ ਉਹਦੇ ਮੂੰਹ 'ਚ ਪਾਓ ਗੋਲੀ, ਵੀ ਜਿਹੜਾ ਖਾਂਦਾ ਨੂੰ ਦੇ ਦਿਓ ਪੱਤਾ, ਜਿਹੜਾ ਖਾਂਦਾ ਹੀ ਨਹੀਂ, ਜਿਹਨੇ ਗਾਹਾਂ ਵੇਚਣੀ ਹੈ, ਫਿਰ ਉਹਨੂੰ ਦੇਣ ਦਾ ਕੀ ਫਾਇਦਾ? ਸੋ ਇਸ ਕਰਕੇ ਸਰਕਾਰ ਨੂੰ ਉਧਰ ਵੀ ਨਿਗਾਹ ਮਾਰਨੀ ਚਾਹੀਦੀ ਹੈ। ਇੱਧਰ ਜਿਹੜੀ ਆ ਚੇਨ, ਵੱਡੀ ਚੇਨ ਚੱਲ ਰਹੀ ਹੈ, ਜਿਹੜੇ ਸਮਗਲਰਾਂ ਦੇ ਵੱਡੇ ਮਗਰਮੱਛ ਨੇ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਸੋ ਇਹ ਵਧੀਆ ਮੁਹਿੰਮ ਆ ਸਰਕਾਰ ਦੇ, ਅਸੀਂ ਮਤਲਬ ਸਰਕਾਰ ਦੇ ਨਾਲ ਆ, ਸਰਕਾਰ ਜੋ ਕਰ ਰਹੀ ਹੈ ਵਧੀਆ ਕਰ ਰਹੀ ਹੈ।
ਜਿਵੇਂ ਆਮ ਆਦਮੀ ਪਾਰਟੀ ਦੇ 3 ਸਾਲ ਹੋ ਚੁੱਕੇ ਨੇ, ਰਹਿੰਦੇ 2 ਸਾਲ, 2 ਸਾਲ ਰਹਿ ਗਏ। ਦਿੱਲੀ ਦੇ ਵਿੱਚੋਂ ਵੱਡੀ ਹਾਰ ਮਿਲਣ ਤੋਂ ਬਾਅਦ ਕੀ ਲੱਗਦਾ, ਵਾਪਸੀ ਹੋਊਗੀ ਵਾਪਸ?
ਦੇਖੋ ਜੀ, ਹਜੇ 2 ਸਾਲ ਪਏ ਨੇ।
ਹਾਂਜੀ।
ਹਜੇ ਸਮਾਂ ਬਹੁਤ ਪਿਆ।
1.5 ਸਾਲ ਹੀ ਮੰਨੋ ਤੁਸੀਂ, 6 ਮਹੀਨੇ ਦਾ ਪਿਛਲੇ ਉਹੀ ਹੋ ਜਾਂਦੇ ਨੇ।
ਮਤਲਬ ਹਜੇ 1.5 ਸਾਲ ਪਿਆ। 1.5 ਸਾਲ ਦੇ ਵਿੱਚ ਸਰਕਾਰ ਚਾਹੇ ਨਾ, ਸਰਕਾਰ ਹੱਥ ਨੂੰ ਬਹੁਤ ਕੁਝ ਕਰ ਦਿੰਦੀ ਹੈ ਜੇ ਸਰਕਾਰ ਕੋਲੇ ਪਾਵਰ ਹੋਵੇ। ਸਰਕਾਰ ਚਾਹੇ ਤਾਂ ਸਰਕਾਰ ਸ਼ਾਮ ਤੀਕਰ ਨੂੰ ਬਹੁਤ ਕੁਝ ਕਰਦੀ ਹੈ। ਸਰਕਾਰ ਕੋਲ ਸਮਾਂ ਬਹੁਤ ਪਿਆ। ਸਰਕਾਰ ਆਊਟਪੁੱਟ ਦੇਊਗੀ, ਸਰਕਾਰ ਸਹੂਲਤਾਂ ਦੇਊਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਇਹ ਤਾਂ ਸਮਾਂ ਹਜੇ ਗਰਭ 'ਚ ਹੈ। ਇਹਦੇ ਬਾਰੇ ਆਪਾਂ ਕੋਈ ਕੁਝ ਕਹੀ ਜਾਵੇ, ਕੋਈ ਕੁਝ ਕਹੀ ਜਾਵੇ, ਕੁਝ ਕੋਈ ਨਹੀਂ ਪਤਾ। ਜਦੋਂ 6 ਮਹੀਨੇ ਇਲੈਕਸ਼ਨ 'ਚ ਰਹਿ ਗਏ, ਹਵਾ ਤਾਂ ਫੇਰ ਬਣਨੀ ਹੈ ਵੀ ਇਹ ਆਮ ਆਦਮੀ ਪਾਰਟੀ ਦੀ ਹੈ, ਕਾਂਗਰਸ ਦੀ ਹੈ, ਚਾਹੇ ਅਕਾਲੀਆਂ ਦੀ ਜਾਂ ਕਾਂਗਰਸ ਦੀ, ਜਿਹਦੀ ਵੀ ਆ, ਇਹ 6 ਮਹੀਨੇ ਤੋਂ ਪਹਿਲਾਂ ਪਤਾ ਲੱਗੂ। ਪਰ ਪਹਿਲਾਂ ਕਹਿਣਾ ਨਾ।
1.5 ਸਾਲ ਦੇਖਣਾ, 1.5 ਸਾਲ ਦੇਖਾਂਗੇ, ਫੇਰ ਦੇਖਾਂਗੇ।
ਫੇਰ ਦੇਖਾਂਗੇ ਵੀ ਕੀ ਹੋਊਗੀ, ਕਿਉਂਕਿ ਇਹ 1.5 ਸਾਲ ਦਾ ਕੋਈ ਉਹਨੂੰ ਮਾਂ ਦਾ ਪੁੱਤ ਜੰਮਿਆ ਨਹੀਂ ਨਾ ਉਹਨੂੰ ਹਟਾਉਣ ਵਾਲਾ।
ਕੀ ਲੱਗਦਾ, 1.5 ਸਾਲ ਦੇ ਵਿੱਚ ਪੰਜਾਬ ਨਸ਼ਾ ਮੁਕਤ ਹੋ ਜੂ?
ਦੇਖੋ, ਜੇ ਸਰਕਾਰ ਦੀ ਆ ਚੈਨ ਚੱਲ ਰਹੀ ਹੈ, ਹੋ ਜੂ।
ਜਿਹੜੇ
ਇੱਥੇ ਸਾਡੇ ਸ਼ਰੇਆਮ ਇੱਥੇ ਡੀਐਸਪੀ ਦੇ ਦਫ਼ਤਰ ਕੋਲੇ, ਐਸਐਸਪੀ ਦੇ ਦਫ਼ਤਰ ਕੋਲੇ ਐ ਫਿਰਦੇ ਸੀ ਕੈਪਸੂਲ ਚੱਕੀ, ਲੈ ਲਓ ਜੀ, ਲੈ ਲਓ ਜੀ, ਲੈ ਲਓ ਜੀ। ਅੱਜ ਜਿੱਦੇ ਦੀ ਮੁਹਿੰਮ ਚੱਲੀ ਆ, ਕੋਈ ਦਿਖ ਨਹੀਂ ਰਿਹਾ, ਕੋਈ ਦਿਖ ਨਹੀਂ ਰਿਹਾ।
ਫਰਕ ਪੈ ਰਿਹਾ?
ਬਿਲਕੁਲ ਫਰਕ ਪੈ ਰਿਹਾ ਜੀ, ਇਹ 'ਚ ਕੋਈ ਸ਼ੱਕ ਨਹੀਂ, ਬਿਲਕੁਲ ਫਰਕ ਪੈ ਰਿਹਾ। ਠੀਕ ਹੈ ਨਾ, ਬਿਲਕੁਲ ਫਰਕ ਪੈ ਰਿਹਾ। ਇਹ ਸਰਕਾਰ ਦੀ ਮੁਹਿੰਮ ਵਧੀਆ ਹੈਗੀ, ਫਰਕ ਬਿਲਕੁਲ ਪੈ ਰਿਹਾ ਜੀ, 100% ਫਰਕ ਪੈ ਰਿਹਾ। ਜਿਹੜੇ ਲੋਕ ਸ਼ਰੇਆਮ ਚੱਕੀ ਫਿਰਦੇ ਸੀ, ਲੈ ਲਓ ਜੀ ਕੈਪਸੂਲ, ਲੈ ਲਓ ਜੀ ਕੈਪਸੂਲ, ਹਾਕਾਂ ਮਾਰਦੇ ਹੁੰਦੇ ਸੀ, ਜਿਵੇਂ ਰੇਹੜੀਆਂ ਤੇ ਸਬਜ਼ੀ ਵਾਲਾ ਹਾਕਾਂ ਮਾਰਦਾ, ਗੋਭੀ ਲੈ ਲਓ, ਗਾਜਰਾਂ ਲੈ ਲਓ, ਐਵੇਂ ਜਿਵੇਂ ਨਸ਼ੇ ਵਾਲੇ ਗੋਲੀਆਂ ਦਾ, ਕੈਪਸੂਲਾਂ ਦਾ ਹਾਕਾਂ ਮਾਰਦੇ ਸੀ, ਉਹ ਬੰਦ ਹੋਇਆ ਜੀ। ਉਹਦੇ 'ਚ ਸਾਡੀਆਂ ਬੀਬੀਆਂ, ਭੈਣਾਂ, ਬੱਚੇ ਸ਼ਹਿਰ ਜਾਂਦੇ ਸੀ, ਅਸੀਂ ਲੋਕ ਵੀ ਡਰਦੇ ਸੀ ਉਹਨਾਂ ਤੋਂ। ਆਮ ਲੋਕ, ਜਿਹੜਾ ਬੰਦਾ ਅਮਨ ਕਾਨੂੰਨ ਨੂੰ ਲੈ ਕੇ ਚੱਲਣ ਵਾਲਾ, ਉਹ ਬੰਦਾ ਡਰਦਾ ਹੈ। ਅਗਲਾ ਕਹਿੰਦਾ ਆਪਾਂ ਲਗਾੜੇ ਤੋਂ ਕੀ ਲੈਣਾ ਯਾਰ, ਆਪਾਂ ਚੁੱਪ ਕਰ ਜਾਓ। ਉਹਨਾਂ ਲੋਕ, ਕਿਉਂਕਿ ਉਹ ਨਸ਼ੇੜੀ ਨੇ, ਉਹਨਾਂ ਦੇ ਨਾਲ ਗੈਗ ਹੈ, ਗੱਗ ਗੱਗ ਕਰਕੇ ਹਰ ਇੱਕ ਬੰਦਾ ਡਰਦਾ, ਯਾਰ ਆਪਾਂ ਲੈਣਾ ਕੀ, ਆਪਾਂ ਆਪਣਾ ਕੰਮ। ਸੋ ਇਹ ਕਰਕੇ ਇਹ ਚੋਰੀ ਨਾਲੇ ਸੀਨਾ ਚੋਰੀ। ਚੋਰੀ ਚੋਰੀ ਤਾਂ ਕਰਦੇ ਹੀ ਕਰਦੇ ਨੇ, ਫਿਰ ਸੀਨਾ ਚੋਰੀ ਵੀ ਕਰਦੇ ਨੇ। ਉਹ ਤੋਂ ਹਰੇਕ ਇਨਸਾਨ ਆ ਜਿਹੜਾ ਭਲਿਆ ਮਾਨਸ ਬੰਦਾ, ਜਿਹੜਾ ਕਬੀਲਦਾਰ ਬੰਦਾ, ਉਹ ਤੋਂ ਡਰਦਾ। ਸੋ ਇਸ ਕਰਕੇ ਸਰਕਾਰ ਦੀ ਬਹੁਤ ਵਧੀਆ ਪਾਲਿਸੀ ਆ, ਅਸੀਂ ਇਸ ਦੇ ਹੱਕ 'ਚ।
ਕਿਵੇਂ ਦੇਖਦੇ ਹੋ ਜਿਹੜਾ ਗੋਲੀ ਦੀ ਡੋਜ਼ ਆ? ਜਿਵੇਂ ਮੈਂ ਲੋਕਾਂ ਨਾਲ ਵਿਚਰਦਾ, ਮੈਨੂੰ ਕਹਿ ਰਹੇ ਆ ਗੋਲੀ ਆ ਜਿਹੜੀ ਉਹ, ਜਿਵੇਂ ਤੁਸੀਂ ਜ਼ਿਕਰ ਕਰਿਆ ਸੀ ਗੋਲੀ ਮਿਲਦੀ ਆ, ਉਹ ਗੋਲੀ ਦੀ ਡੋਜ਼ ਘਟਾ ਨਹੀਂ ਰਹੇ, ਦਿਨ ਬਰ ਦਿਨ ਬਰ ਵਧੀ ਜਾ ਰਹੀ ਆ।
ਛੋਟੇ ਵੀਰ, ਇਹ ਤਾਂ ਗੋਲੀ ਹੈ।
ਹਾਂਜੀ।
ਤੁਸੀਂ ਸ਼ਰਾਬ ਦਾ ਪਊਆ ਰੋਜ਼ ਪੀਂਦੇ ਹੋ, ਤੁਸੀਂ ਪਊਏ ਤੋਂ ਇੱਕ ਮਤਲਬ 10 ਮਿਲੀਅਨ ਵੱਧ ਪੀਣ ਲੱਗ ਜਾਓ, ਉਹ ਵੱਧਦੀ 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 ਤੁਰੀ ਜਾਊ। ਐਵੇਂ ਜਿਵੇਂ ਨਸ਼ੇ ਦਾ ਕੰਮ ਆ। ਅੱਜ ਗੋਲੀ ਇੱਕ ਆ, ਇੱਕ ਹੋਰ ਪਈ ਆ ਗੀਜੇ 'ਚ, ਕਿਉਂਕਿ ਮੈਂ ਕਿਹੜਾ ਕਿਸੇ ਤੋਂ ਇਜਾਜ਼ਤ ਲੈਣੀ ਹੈ, ਮੈਂ ਆਪਣੇ ਪਿਓ ਤੋਂ ਨਹੀਂ ਪੁੱਛਣਾ, ਕਿਸੇ ਚਾਚੇ ਤੋਂ ਨਹੀਂ ਪੁੱਛਣਾ, ਹੋਰ ਤੋਂ ਨਹੀਂ ਪੁੱਛਣਾ, ਪੱਤਾ ਮੇਰੇ ਕੋਲ ਹੀ ਹੈ, ਸਿਰਹਾਣੇ ਪਿਆ, ਮੈਂ ਇੱਕ ਗੋਲੀ ਹੋਰ ਮੂੰਹ 'ਚ ਪਾ ਲੈਣਾ।
ਲਈ ਲੈਣੀ ਆ।
ਉਹ ਤਾਂ ਆਪਾਂ ਲਈ ਲੈਣੀ ਹੈ, ਉਹ ਤਾਂ ਪਰਮਿਸ਼ਨ ਨਹੀਂ ਨਾ ਕਿਸੇ ਤੋਂ ਲੈਣੀ, ਨਾ ਸਰਕਾਰ ਤੋਂ ਪਰਮਿਸ਼ਨ ਲੈਣੀ ਹੈ।
ਨਹੀਂ, ਫਿਰ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਬੈਠੇ ਨੇ ਮੌਜੂਦਾ, ਉਹ ਨੋਟ ਵੀ ਕਰਦੇ ਨੇ ਅੱਜ ਫਲਾਨਾ, ਸਪੋਜ਼ ਮੰਨੋ 1.5% ਇਹਨੂੰ ਇੰਨੀ ਆਪਾਂ ਘਟਾਉਣੀ ਹੈ, ਦਿਨ ਭਰ ਰੋਜ਼ ਘਟਾਉਣੀ ਆ, ਉਸ ਲੈਵਲ ਤੇ ਨਹੀਂ ਸਰਕਾਰ ਸੋਚ ਰਹੀ ਕਿ ਆਪਾਂ ਗੋਲੀ ਨੂੰ ਘਟਾਉਣਾ ਦੇਣ?
ਬਿਲਕੁਲ ਨਹੀਂ, ਬਿਲਕੁਲ ਸਰਕਾਰ ਬਿਲਕੁਲ ਨਹੀਂ ਉਹ ਕਰਦੀ। ਅਸੀਂ ਲੋਕ ਉੱਥੇ ਤੁਸੀਂ ਜਾ ਕੇ ਨਾ 7 ਵਜੇ ਕਦੇ ਸਿਵਲ ਹਸਪਤਾਲ 'ਚ ਜਾ ਕੇ ਦੇਖੋ, ਉੱਥੇ ਕਿਵੇਂ ਬੀਬੀਆਂ ਖੜੀਆਂ ਨੇ।
ਹਾਂਜੀ।
ਬੀਬੀਆਂ ਖੜੀਆਂ ਨੇ, ਬੱਚੇ ਖੜੇ ਨੇ ਸਾਡੇ 17 17 ਸਾਲ ਦੇ, ਬਜ਼ੁਰਗਾਂ ਦਾ ਖੜਨਾ ਹੀ ਖੜਨਾ। ਫਿਰ ਅਸੀਂ ਇੱਕ ਦੂਜੇ ਦੇ ਉੱਤੋਂ ਦੀ ਚੜ੍ਹ ਕੇ ਲੈਣੇ, ਬਾਬਾ ਜੀ ਆਹ ਦਿਓ ਜੀ ਡਾਕਟਰ ਸਾਹਿਬ, ਦਿਓ ਜੀ ਡਾਕਟਰ ਸਾਹਿਬ। ਜੇ ਡਾਕਟਰ ਨਹੀਂ ਦਿੰਦਾ ਤਾਂ ਦੂਜੇ ਪਾਸੇ ਜਿਹਦੀ ਕਿਸੇ ਨੂੰ ਜਾਣ ਪਛਾਣ ਹੁੰਦੀ ਹੈ, ਡਾਕਟਰ ਤੋਂ ਫੋਨ ਕਰਾ ਦਿੰਦੇ, ਦੇ ਦਿਓ ਜੀ ਇਹਨੂੰ ਦੋ ਪੱਤੇ, ਦੇ ਦਿਓ ਜੀ ਇੱਕ ਪੱਤਾ, ਠੀਕ ਹੈ ਨਾ। ਉਹ ਫਿਰ ਜਿਹੜੀ ਜੋ ਇਹ ਲਾਈ ਤਾਂ ਸਰਕਾਰ ਨੇ ਇੱਕ ਐਸੀ ਵੀ ਜਿਹੜਾ ਬੰਦਾ ਚਿੱਟੇ ਤੋਂ ਨਸ਼ਾ ਖਾਂਦਾ ਉਹ ਮਰ ਨਾ ਜਾਵੇ, ਉਹਨੂੰ ਆਹ ਗੋਲੀ ਬਚਾ ਲੂ।
ਮਰ ਨਾ ਜਾਵੇ,
ਪਰ ਲੇਕਿਨ ਗੋਲੀ, ਉਹ ਗੋਲੀ ਦੀ ਮਾਤਰਾ ਹੀ ਇੰਨੀ ਖਾ ਲੈਂਦੇ, ਹੁਣ ਚਾਰ ਗੋਲੀਆਂ ਖਾ ਲਈਆਂ ਮੈਂ ਇੱਕ ਦਿਨ 'ਚ, ਫਿਰ ਮੈਨੂੰ ਪਤਾ ਫਿਰ ਮੇਰਾ ਦਿਮਾਗ ਤਾਂ ਹਿੱਲੂਗਾ ਹੀ। ਉਹਨਾਂ ਨੂੰ ਫਿਰ ਨਾ ਕੋਈ ਪਤਾ ਲੱਗਦਾ ਵੀ ਮੈਨੂੰ ਕੌਣ ਕੁੱਟਦਾ, ਕੌਣ ਮਾਰਦਾ, ਮੈਂ ਧੁੱਪੇ ਆ, ਮੈਂ ਛਾਵੇਂ ਆ, ਮੈਂ ਛਾਵੇਂ ਬੈਠਾ ਕਿ ਧੁੱਪੇ ਬੈਠਾ, ਕੋਈ ਪਤਾ ਨਹੀਂ ਲੱਗਦਾ ਮੈਨੂੰ। ਜਦੋਂ ਇੱਕ ਤੁਹਾਡੇ ਕੋਲ ਇੱਕ ਕਪੈਸਿਟੀ ਤਾਂ ਪਊਆ ਪੀਣ ਦੀ ਹੈ, ਤੁਸੀਂ ਦਾਰੂ ਵੀ ਪੀ ਲਓਗੇ ਬੋਤਲ, ਫਿਰ ਡਿੱਗੋਗੇ ਨਾ, ਲੋਕਾਂ ਨਾਲ ਲੜੋਗੇ ਨਾ। ਇਹੀ ਕੰਮ ਇਹਦਾ ਹੋਇਆ ਡੋਜ਼ ਦਾ। ਇਹ ਤਾਂ ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਜੇ ਮੈਂ ਵੀ ਗੋਲੀ ਲੈਣ ਜਾਂਦਾ ਤਾਂ ਪਹਿਲਾਂ ਮੇਰੇ ਮੂੰਹ 'ਚ ਗੋਲੀ ਪਾ ਕੇ ਦੇਖੋ ਵੀ ਬੰਦਾ ਖਾਂਦਾ ਕਿ ਨਹੀਂ ਖਾਂਦਾ।
ਠੀਕ ਹੈ ਜੀ।
ਉਹਨੂੰ ਪਤਾ ਲੱਗ ਜੂ। ਜਿਹੜਾ ਤਾਂ ਖਾਂਦਾ ਮੂੰਹ 'ਚ ਪਾ ਲਈ ਗੋਲੀ, ਉਹਨੂੰ ਪੱਤਾ ਦੇ ਦਿਓ। ਜਿਹਨੇ ਖਾਧੀ ਨਾ, ਇਟ ਮੀਨ ਉਹ ਵੇਚਦਾ।
ਵੇਚਦਾ।
ਇਟ ਮੀਨ ਉਹ ਵੇਚਦਾ। ਇਸ ਕਰਕੇ ਫਿਰ ਇਹ ਠੱਲ ਪਊ। ਇਹਨੂੰ ਅਸੀਂ ਇਸ ਗੋਲੀ ਨੂੰ ਨਾ ਇੱਕ ਆਮਦਨ ਦਾ ਸਾਧਨ ਬਣਾ ਲਿਆ, ਮੈਂ ਕਹਿਣਾ ਨਹੀਂ ਚਾਹੀਦਾ। ਅਸੀਂ ਆਮਦਨ ਦਾ ਸਾਧਨ ਬਣਾ ਲਿਆ, ਅਸੀਂ ਉੱਥੋਂ ਲਿਆ ਕੇ ਫ੍ਰੀ ਇੱਥੋਂ ਵੇਚਦੇ ਹਾਂ 300 ਦਾ ਪੱਤਾ। ਇਹ ਵੀ ਵੱਡਾ ਕਾਰਨ। ਉਹਦੇ ਨਾਲ ਸਾਡੇ ਬੱਚੇ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਜਿਹੜੇ 18 18, 17 17 ਸਾਲ ਦੇ ਬੱਚੇ ਨੇ ਨਾ, ਉਹ ਵੀ ਨਸ਼ੇੜੀ ਹੋ ਰਹੇ। ਇੱਕ ਤਾਂ ਉਹਨਾਂ ਨੂੰ ਰੁਜ਼ਗਾਰ ਨਹੀਂ ਸਰਕਾਰ ਵੱਲੋਂ।
ਕੀ ਲੱਗਦਾ ਤੁਹਾਨੂੰ, ਗੋਲੀ ਆਉਣ ਵਾਲੇ ਸਮੇਂ ਦੇ ਵਿੱਚ ਘਟਾਉਣੀ ਚਾਹੀਦੀ ਹੈ ਸਰਕਾਰ ਨੂੰ?
ਦੇਖੋ, ਮੈਂ ਤਾਂ ਇਹ ਗੱਲ ਕਹਿਣਾ ਵੀ ਸਰਕਾਰ ਨੂੰ ਇਹ ਬੰਦ ਕਰ ਦੇਣੀ ਚਾਹੀਦੀ ਹੈ। ਜਿਹੜਾ ਕੋਈ ਮਰਦਾ ਮਰਨ ਦਿਓ। ਜਿਹੜਾ ਕੋਈ ਮੈਂ ਨਸ਼ਾ ਕਰਦਾ, ਮੈਂ ਸ਼ਰਾਬ ਪੀਂਦਾ, ਮੈਂ ਫੀਮ ਖਾਂਦਾ, ਮੈਂ ਭੁੱਕੀ ਖਾਂਦਾ, ਮੈਂ ਮਰਦਾ ਮਰਨ ਦਿਓ।
ਹਾਂਜੀ।
ਆਹ ਨਸ਼ਾ ਹੋਰ ਨਾ ਲਾਓ। ਇੱਕ ਤਾਂ ਪਹਿਲਾਂ ਹੀ ਮੈਂ ਨਸ਼ੇੜੀ ਹੈ।
ਹਾਂਜੀ।
ਇੱਕ ਦੂਜਾ ਆਪਾਂ ਹੋਰ ਇਹਦੇ ਗਲੂਕੋਸ ਲਾਈ ਚੱਲੀਏ, ਜੇ ਮਰਦਾ ਮਰਨ, ਉਹਨੂੰ ਬੰਦ ਕਰ ਦੇਣੀ ਚਾਹੀਦੀ। ਠੀਕ ਹੈ ਨਾ? ਇਹ ਜੇ ਬੰਦ ਹੋ ਜੇ ਤਾਂ ਜਿਹੜੇ ਲੋਕ ਲਿਆ ਲਿਆ ਕੇ ਵੇਚਦੇ ਨੇ, ਆਪੇ ਬੰਦ ਹੋ ਬੰਦ ਹੋ ਜਾਣਗੇ। ਜਦੋਂ ਮਿਲਣੀ ਨਹੀਂ ਚੀਜ਼, ਮੈਨੂੰ ਪਤਾ ਵੀ ਚੀਜ਼ ਮਿਲਣੀ ਨਹੀਂ, ਮੈਂ ਬਰਨਾਲੇ ਜਾ ਕੇ ਕਰੂੰਗੀ।
ਜਿਹੜਾ ਬੰਦਾ ਸੇਵਨ ਕਰਦਾ ਉਹ ਉਹਦੇ ਤੇ ਕੀ ਬੀਤਦੀ ਹੋਊ?
ਜਿਹੜਾ ਸੇਵਨ ਕਰਦਾ ਉਹ ਤਾਂ ਫਿਰ ਹੁਣ ਜਿਹੜਾ ਸੇਵਨ ਕਰਦਾ ਉਹ ਤਾਂ ਬਈ ਆਦੀ ਹੋ ਗਿਆ ਨਾ। ਉਹ ਤਾਂ ਹੁਣ ਇੱਥੇ ਸਾਡੇ ਅਸੀਂ ਦੇਖਿਆ ਲੇਬਰ ਵਾਲੇ 600 ਰੁਪਏ ਦਿਹਾੜੀ ਹੈ, ਜੇ ਉਹ 50 ਰੁਪਏ ਦੋ ਗੋਲੀਆਂ ਖਾ ਲੈਣਗੇ, ਉਹ 550 ਰੁਪਏ ਤਾਂ ਫਿਰ ਵੀ ਵੱਧ ਕੰਮ ਤਾਂ ਕਰਦੇ ਨੇ ਉਹ। ਅਸੀਂ ਲੋਕ ਨੇ ਕੋਈ ਕੰਮ ਵੀ ਨਹੀਂ ਕਰਨਾ ਯਾਰ, ਅਸੀਂ ਗੋਲੀਆਂ ਵੀ ਖਾ ਲੈਣੀਆਂ, ਮੁੜ ਕੇ ਲੋਕਾਂ ਨਾਲ ਲੜਨਾ ਵੀ, ਗਾਲਾਂ ਵੀ ਕੱਢਣੀਆਂ ਨੇ। ਆਹ ਫਰਕ ਹੈ ਸਾਡੇ 'ਚ। ਉਹ ਕੰਮ ਤਾਂ ਕਰਨਗੇ ਨਾ, ਉਹ 550 ਰੁਪਏ ਘਰੇ ਤੋਂ ਲੈ ਕੇ ਜਾਣਗੇ ਨਾ। ਅਸੀਂ ਤਾਂ ਘਰੇ ਵੀ ਨਹੀਂ ਲੈ ਕੇ ਜਾਣਾ, ਘਰੇ ਸਾਡੇ ਬੀਬੀਆਂ ਗਾਲਾਂ ਕੱਢਦੀਆਂ ਨੇ। ਜਦੋਂ ਘਰੇ ਜਾਵਾਂਗੇ ਪਰੇਸ਼ਾਨ ਕਰਾਂਗੇ, ਬੱਚਿਆਂ ਨੂੰ ਪਰੇਸ਼ਾਨ ਕਰਾਂਗੇ, ਬੀਬੀਆਂ ਗਾਲਾਂ ਕੱਢਣਗੀਆਂ।
ਠੀਕ।
ਆਹ ਬੇਨਤੀ ਹੈ, ਠੀਕ ਹੈ ਨਾ। ਇਸ ਕਰਕੇ ਸਰਕਾਰ ਦੀ ਜਿਹੜੀ ਮੁਹਿੰਮ ਆ, ਬਹੁਤ ਵਧੀਆ ਮੁਹਿੰਮ ਆ, ਅਸੀਂ ਇਹਨੂੰ ਸਹਿਯੋਗ ਦਿੰਦੇ ਆ, ਠੀਕ ਹੈ ਨਾ। ਇਹਨਾਂ ਨੇ ਸਰਕਾਰੀ ਜਗ੍ਹਾ ਤੇ ਸਰਕਾਰੀਆਂ ਮਤਲਬ ਪ੍ਰਾਪਰਟੀਆਂ ਦੇ ਕਬਜ਼ੇ ਕੀਤੇ ਨੇ, ਉੱਥੇ ਕੋਠੀਆਂ ਉਸਾਰੀਆਂ ਨੇ, ਕਿਉਂਕਿ ਡਰਦੇ ਸੀ ਲੋਕ ਇਹਨਾਂ ਤੋਂ ਵੀ ਯਾਰ ਇਹ ਤਾਂ ਸਮਗਲਰ ਨੇ, ਇਹਨਾਂ ਦਾ ਲੀਡਰਾਂ ਨਾਲ ਹੱਥ ਆ, ਇਹਨਾਂ ਦੀ ਪ੍ਰਸ਼ਾਸਨ ਨਾਲ ਹੱਥ ਆ, ਇਹਨਾਂ ਦੀ ਪ੍ਰਸ਼ਾਸਨ ਸੁਣਵਾਈ ਕਰਦਾ, ਇਹਦੀ ਐਸਐਸਪੀ ਨਾਲ ਬਣਦੀ ਹੈ, ਇਹਦੀ ਫਲਾਣੇ ਨਾਲ ਬਣਦੀ ਹੈ, ਇਹਦੀ ਧਮਕੀ ਨਾਲ ਬਣਦੀ ਹੈ, ਆਪਾਂ ਲੈਣਾ ਕੀ ਹੈ, ਪਾਈ ਜਾਂਦੇ ਹੋ। ਸੋ ਇਸ ਕਰਕੇ ਉਹ ਪ੍ਰਾਪਰਟੀਆਂ ਸਰਕਾਰ ਢਾਹ ਰਹੀ ਹੈ ਜਿਨ੍ਹਾਂ ਤੇ ਨਜਾਇਜ਼ ਇਲੀਗਲ ਪੋਜੈਸ਼ਨ। ਸੋ ਸਰਕਾਰ ਦੀ ਇਹ ਵੀ ਮੁਹਿੰਮ ਵਧੀਆ ਹੈ, ਪਰ ਲੋਕਾਂ ਦੂਜੇ ਲੋਕਾਂ ਨੂੰ ਕੰਨ ਵੀ ਹੋ ਰਹੇ ਨੇ। ਜੇ ਕੋਈ ਮੈਂ ਗਲਤ ਕੰਮ ਕਰੂੰ, ਮੈਨੂੰ ਮੇਰੀ ਗਲਤ ਕੰਮ ਦੀ ਸਜ਼ਾ ਮਿਲੂ ਨਾ, ਤਾਂ ਉਹਨੂੰ ਮੇਰੇ ਪਰਿਵਾਰ ਨੂੰ ਤਾਂ ਮੇਰੇ ਬੱਚੇ ਨੂੰ ਤਾਂ ਪਤਾ ਲੱਗੂਗਾ, ਆਂਢ ਗੁਆਂਢ ਨੂੰ ਵੀ ਪਤਾ ਲੱਗੂ।
ਡਰ ਪੈ ਰਿਹਾ।
ਡਰ ਪੈ ਰਿਹਾ, ਡਰ ਪੈ ਰਿਹਾ।
ਇਹ ਵੀਰੇ ਐਂ ਹੈਗਾ ਵੀ ਜਿਹੜੀਆਂ ਹੁਣ ਥਾਂ ਥਾਂ ਤਾਂ ਸਰਕਾਰ ਕੈਂਪ ਲਾਈ ਬੈਠੀ ਹੈਗੀ, ਜਿਹੜੀਆਂ ਗੋਲੀਆਂ ਵੇਚਦੀ ਹੈ, ਠੀਕ ਹੈ ਕਿ ਨਾ?
ਠੀਕ ਹੈ ਜੀ।
ਜਿਹੜੀਆਂ ਗੋਲੀਆਂ ਵੇਚਦੀ ਹੈ, ਇਹ ਸਰਕਾਰ ਹੀ ਵਿਕਾਉਂਦੀ ਹੈ, ਕੋਈ ਹੋਰ ਤਾਂ ਵਿਕਾਉਂਦਾ ਨਹੀਂ ਹੈਗਾ।
ਹਾਂਜੀ।
ਥਾਂ ਥਾਂ ਦਿੰਦੇ ਨੇ ਇਹ। ਇਹਦੇ ਜਿਹੜੇ ਲੋਕ ਲੈ ਆਉਂਦੇ ਨੇ, ਉਹ ਗਾਹਾਂ ਬਲੈਕ ਕਰ ਦਿੰਦੇ ਨੇ, ਉਹ 12 12 15 15 ਸਾਲ ਦੇ ਜਵਾਕਾਂ ਨੂੰ ਦੇ ਦਿੰਦੇ ਨੇ, ਉਹ ਖਾਂਦੇ ਨੇਗੇ, ਉਹ ਗਿੱਝ ਜਾਂਦੇ ਨੇਗੇ। ਜਿਹੜਾ ਅਮਲੀ ਹੈਗਾ, ਤੂੰ ਐਂ ਦੱਸ, ਗੋਲੀ ਦੇ ਕੇ ਇਹਨੇ ਨਸ਼ਾ ਘਟਾ ਦਿਆਂਗੇ, ਘਟਿਆ ਹੈ ਨਹੀਂ। ਜਿਹੜਾ ਇੱਕ ਇੱਕ ਗੋਲੀ ਲਾਈ ਸੀ, ਉਹ ਅੱਜ ਤਿੰਨ ਗੋਲੀਆਂ ਖਾਂਦਾ ਹੈਗਾ।
ਠੀਕ ਹੈ, ਕੋਈ ਨਹੀਂ ਘਟਿਆ।
ਕੋਈ ਨਹੀਂ ਘਟਿਆ ਹੈਗਾ। ਉਹਨਾਂ ਨੂੰ ਪਤਾ ਵੀ ਘਟਿਆ ਨਹੀਂ ਹੈਗਾ। ਕਿਸੇ ਦੇ ਦੋ ਪੱਤੇ ਲਾਏ ਪਏ ਨੇ, ਕਿਸੇ ਦੇ ਤਿੰਨ ਪੱਤੇ ਲਾਏ ਪਏ ਨੇ।
ਹਾਂਜੀ।
ਉਹ ਫਿਰ ਨਸ਼ਾ ਨਹੀਂ ਹੈ?
ਨਸ਼ਾ ਜੀ ਉਹ।
ਉਹ ਨਸ਼ਾ ਕਿ ਹਾਂ, ਜਦੋਂ ਸਰਕਾਰ ਹੀ ਵਿਕਾ ਰਹੀ ਹੈ, ਫਿਰ ਬੰਦ ਕਿਹੜੇ ਹਿਸਾਬ ਨਾਲ ਕਰੂ?
ਚਿੱਟੇ ਤੋਂ ਵੱਧ ਕੇ ਨਸ਼ਾ ਉਹ।
ਨਾ ਤਾਂ ਬੰਦ ਅਕਾਲੀਆਂ ਨੇ ਕਰਾਇਆ, ਨਾ ਕਾਂਗਰਸ ਤੋਂ ਹੋਇਆ। ਜੇ ਆਪਾਂ ਇਹਨੂੰ ਦੋਸ਼ ਦਈਏ ਤਾਂ ਇਹ ਵੀ ਨਹੀਂ ਕਰਾ ਸਕਦੀ ਹੈਗੀ। ਹੋਇਆ ਇਹ ਤੋਂ ਇਹ ਨਹੀਂ ਗਾ। ਸਾਰੇ ਕੰਮ ਸਰਕਾਰ ਚੰਗੇ ਵੀ ਨਹੀਂ ਕਰਦੀ ਹੁੰਦੀ, ਸਾਰੇ ਮਾੜੇ ਨਹੀਂ ਕਰਦੀ, ਚੰਗੇ ਵੀ ਕਰ ਦਿੰਦੀ ਹੈ, ਮਾੜੇ ਵੀ ਕਰਦੀ ਹੈ। ਪਰ ਜਿਹੜਾ ਘਰ ਢਾਉਣਾ ਹੈਗਾ, ਮੈਂ ਤਾਂ ਇਹ ਸਮਝਦਾ ਵੀ ਜਿਹੜੇ ਉਹਦੇ ਬੱਚੇ ਨੇ ਉਹ ਕਿੱਥੇ ਰਹਿਣਗੇ? ਗੁਨਾਹ ਤਾਂ ਉਹਦਾ ਪਿਓ ਕਰਦਾ ਹੈ, ਠੀਕ ਹੈ ਕਿ ਨਾ? ਜਿਹੜੇ ਛੋਟੇ ਬੱਚੇ ਨੇ ਉਹ ਕੀ ਕਰਨਗੇ? ਘਰ ਬਿਲਕੁਲ ਨਹੀਂ ਢਾਉਣਾ ਚਾਹੀਦਾ। ਜਿਹੜੇ ਬੰਦੇ ਨੇ ਗੁਨਾਹ ਕਰਿਆ ਹੈ, ਚੱਲ ਕੁਛ ਬਣਾ ਲਿਆ ਵਾ, ਦੁੱਲ ਬਣਾ ਲਿਆ, ਹੁਣ ਸਰਕਾਰ ਆ ਗਈ, ਹੁਣ ਉਹਨੂੰ ਫੜ ਕੇ ਜੇਲ੍ਹ ਸਿੱਟਣ, ਉਹਦੀ ਜ਼ਮਾਨਤ ਨਾ ਹੋਣ ਦੇਣ, ਉਹਦੇ ਕੋਈ ਚੀਜ਼ ਪਾ ਕੇ ਇਹੋ ਜਿਹੀ ਸਿੱਟਣ ਜਿਹੜੇ ਉਹਦੀ ਸਾਰੀ ਉਮਰ ਬਾਹਰ ਨਾ ਨਿਕਲੇ।
ਸਰਕਾਰ ਕਹਿ ਰਹੀ ਹੈ ਜਿਵੇਂ ਸ਼ਾਮਲਾਟਾਂ ਦੇ ਵਿੱਚ ਘਰ ਪਾ ਲਿਆ ਜਾਂ ਗਲਤ ਜਗ੍ਹਾ ਤੇ ਘਰ ਪਾਇਆ ਹੋਇਆ, ਜਿਵੇਂ ਧੱਕੇ ਨਾਲ ਦੱਬ ਕੇ ਪਾਇਆ ਹੋਇਆ, ਉਹ ਉਹਨਾਂ ਦੇ ਵੀ ਢਾਹ ਰਹੀ ਆ।
ਨਹੀਂ, ਉਹ ਠੀਕ ਹੈ, ਉਹ ਢਾਉਣੇ ਚਾਹੀਦੇ ਨੇ, ਉਹ ਢਾਉਣੇ ਚਾਹੀਦੇ ਨੇ। ਜੇ ਕਿਸੇ ਦਾ ਆਪਦੀ ਜ਼ਮੀਨ ਤੇ ਆਪਦੇ ਕੋਲੇ ਰਜਿਸਟਰੀ ਆ, ਉਹਦੇ ਕੋਲ ਸਹੀ ਹੈਗੀ, ਉਹਦੇ ਕੋਲੇ ਰਜਿਸਟਰੀ ਹੈਗੀ, ਰਜਿਸਟਰੀ ਦੇਖ ਲੈਣ, ਜੇ ਉਹਦੇ ਕੋਲ ਰਜਿਸਟਰੀ ਆ ਤਾਂ ਉਹਨੂੰ ਕੋਈ ਢਾਉਣ ਦਾ ਹੱਕ ਨਹੀਂ ਹੈਗਾ।
ਠੀਕ ਹੈ ਜੀ।
ਗੋਲੀਆਂ ਬਾਰੇ ਪਹਿਲਾਂ ਤਾਂ ਗੱਲ ਦੱਸਦਾ।
ਹਾਂਜੀ।
ਇਹ ਜਿਹੜੀ ਗੋਲੀ ਹੈ ਚਲਾਈ ਗੌਰਮੈਂਟ ਨੇ ਹਸਪਤਾਲਾਂ 'ਚ।
ਹਾਂਜੀ।
ਇਹ ਬੱਚਾ ਹੀ ਨਹੀਂ ਪੈਦਾ ਹੁੰਦਾ ਜੇ ਖਾਣ ਲੱਗ ਜੇ, ਤੇਰੇ ਵਰਗਾ ਮੁੰਡੇ ਜਿਹੜੇ ਨਵੇਂ ਮੁੰਡੇ ਖਾਂਦੇ ਨੇ, ਹੁੰਦਾ ਨਹੀਂ ਨਾ।
ਠੀਕ ਹੈ ਜੀ।
ਇਹ ਇਹੋ ਜਿਹੀ ਚੀਜ਼ ਆ, ਸਮੈਕ ਨਾਲ ਉਹਦੇ ਨਾਲ ਵੀ ਮਾੜੀ ਆ, ਚਿੱਟੇ ਨਾਲ ਇਹ।
ਚਿੱਟੇ ਨਾਲੋਂ ਦੁੱਗਣੀ ਡੋਜ਼ ਹੈ ਇਹਦੀ।
ਡੋਜ਼।
ਠੀਕ ਹੈ।
ਇਹ ਬੰਦ ਹੋਣੀ ਚਾਹੀਦੀ ਆ ਹਸਪਤਾਲਾਂ ਚੋਂ। ਜਿਹੜੇ ਕਿ ਉੱਥੇ ਲਿਆਉਂਦੇ ਨੇ ਉਹਨਾਂ ਦੀ ਜਾਣਕਾਰੀ ਹੋਣੀ ਚਾਹੀਦੀ ਆ, ਵੇਚਦੇ ਨੇ।
ਬਲੈਕ ਚ ਵੇਚਦੇ ਆ, ਦੋ ਨੰਬਰ 'ਚ।
ਬਲੈਕ 'ਚ ਵੇਚਦੇ ਨੇ, ਹਾਂ, ਹੈਨੇ।
ਹਾਂਜੀ।
ਹੁਣ ਜਿਹੜੀ ਇਹ ਚਿੱਟੇ ਵਾਲੀ ਗੱਲ ਹੈ, ਇਹ ਚਿੱਟੇ ਤੋਂ ਵੀ ਮਾੜੀ ਆ।
ਅੱਛਾ ਜੀ।
ਹੈਂ, ਪਹਿਲਾਂ ਇਹ ਜਦੋਂ ਬਣਿਆ ਮੁੱਖ ਮੰਤਰੀ, ਇਹ ਕਹਿੰਦਾ ਸ਼ਰਾਬ ਦੀ ਬੋਤਲ ਹਰਿਆਣੇ ਦੇ ਭਾਅ ਕਰ ਦੂੰ 100 ਰੁਪਏ। ਇਹਨਾਂ ਦਾ ਬੇੜਾ ਉਦੋਂ ਵੀ ਉਠਾਤਾ, 20 ਰੁਪਏ ਵਧਾਤੀ।
ਅੱਛਾ ਜੀ।
270 ਦੀ ਹੈ।
ਠੀਕ ਹੈ ਜੀ।
ਅੱਗੇ 250 ਦੀ ਮਿਲਦੀ ਸੀ, ਹੋਰ ਧਨੌਲੇ 250 ਦੀ ਮਿਲਦੀ ਆ, ਹੋਰ ਇੱਥੇ ਕੀ ਅੱਗ ਲੱਗੀ ਆ ਸਾਡੇ? ਪੀਂਦੇ ਆ ਜ਼ਿਮੀਂਦਾਰ, ਕੰਮ ਕਰਕੇ ਆਉਂਦਾ, ਦੋ ਪੇਗ ਲਾ ਲੈਂਦਾ, ਕੀ ਮਾੜੀ ਸੀ?
ਠੀਕ ਹੈ ਜੀ।
ਚਲੋ ਚਿੱਟੇ ਵਾਲਿਆਂ ਦੇ ਘਰ ਨੇ ਵਧੀਆ ਢਾਉਂਦੇ ਨੇ, ਉਹ ਰਜਿਸਟਰੀ ਤੋਂ ਬਗੈਰ ਨੇ, ਬੁਰਜ ਵਾਲਾ ਵੀ ਰਜਿਸਟਰੀ ਤੋਂ ਬਗੈਰ ਆ, ਟੋਭਾ ਰੋਕਿਆ ਹੋਇਆ।
ਦੋ ਨੰਬਰ 'ਚ ਪਾਏ ਹੋਏ ਆ।
ਦੋ ਨੰਬਰ 'ਚ ਆਹ ਸਹਿਸੀਆਂ ਦੇ ਇਹ ਕਮੇਟੀ ਦਫ਼ਤਰ ਦੀ ਦੱਬੀ ਪਏ ਨੇ ਜਗ੍ਹਾ, ਦੱਬਣੀ ਚਾਹੀਦੀ ਨੇ ਇਹਨਾਂ ਨੂੰ, ਹਨੀ। ਆਪਾਂ ਤਾਂ ਗੱਲਾਂ ਹੀ ਇੰਨੀਆਂ ਨੇ ਦੋ।
ਨਹੀਂ, ਤੁਸੀਂ ਕਹਿ ਰਹੇ ਸੀ ਗੋਲੀ ਵਾਲਾ, ਗੋਲੀ ਬੰਦ ਕਰਨੀ ਚਾਹੀਦੀ ਆ।
ਹਾਂ ਹਾਂ।
ਜਿਹੜਾ ਬੰਦਾ ਨਸ਼ੇ, ਆਪਾਂ ਕਹਦੇ ਚਿੱਟਾ ਜਿਹੜਾ ਸੇਵਨ ਕਰਦਾ, ਚਿੱਟੇ ਦਾ ਸੇਵਨ ਕਰਦਾ, ਉਹ ਆਦੀ ਹੋ ਚੁੱਕਿਆ।
ਹਾਂ, ਚਿੱਟੇ ਨਾਲ ਵੀ ਮਾੜੀ ਆ ਇਹ। ਆਦੀ। ਇਹ
ਉਹ ਸਰਕਾਰ ਚਿੱਟੇ ਤੋਂ ਛੁਡਾਉਣ ਤੇ ਗੋਲੀ ਲਾ ਰਹੀ ਆ।
ਹਾਂ, ਗੋਲੀ।
ਤੁਸੀਂ ਕਹਿ ਰਹੇ ਹੋ ਗੋਲੀ ਹਾਨੀਕਾਰਕ ਆ।
ਹਾਨੀਕਾਰਕ ਤਾਂ ਹੈਗੀ ਆ, ਇਹ ਚੰਗੀ ਕਿਹੜੀ ਆ ਇਹ? ਇਹ ਤਾਂ ਉਦੋਂ ਵੀ ਉਸੇ ਚ ਬਣੀ ਵੀ ਆ ਇਹ। ਇਹ ਤਾਂ ਮੂੰਹ ਚ ਪਾ ਲਈ ਗਈ।
ਹਾਂਜੀ।
ਸਮਝੇ ਗੱਲ? ਹੁਣ ਚਿੱਟੇ ਵਾਲੀ ਗੱਲ ਆ, ਜਿਹੜਾ ਹੁਣ ਮਜੀਠੀਆ ਵਰਗੇ ਨੇ ਚਲਾਇਆ, ਉਹੋ ਜਿਹਾ ਨੂੰ ਫੜਨ।
ਠੀਕ ਹੈ ਜੀ।
ਜਿਹਨੇ ਚਲਾਇਆ ਉਹ ਪੱਖੋ ਵਾਲਾ ਭਲਵਾਨ ਅੰਦਰ ਬੈਠਾ ਲੈ 10 ਸਾਲ ਹੋ ਗਏ, ਭਾਣਜਾ ਉੱਥੇ ਦਾ।
ਠੀਕ ਹੈ ਜੀ।
ਉਹਦੀ ਜ਼ਮਾਨਤ ਨਹੀਂ ਹੁੰਦੀ, ਹੋਰਾਂ ਦੀਆਂ ਉਹਦੀ ਆ ਜਾਂਦੀਆਂ ਨੇ।
ਕੀ ਲੱਗਦਾ ਸਰਕਾਰ ਸਫਲ ਹੋ ਜਾਊਗੀ ਇਹ ਕੰਮ ਦੇ ਵਿੱਚ, ਜਿਵੇਂ ਇਹਨਾਂ ਨੇ ਮੁਹਿੰਮ ਚਲਾਈ ਆ ਨਸ਼ਾ ਦੇ ਵਿਰੁੱਧ?
ਨਸ਼ਾ ਜਿੱਥੋਂ ਆਉਂਦਾ ਉੱਥੋਂ ਨਹੀਂ ਫੜ ਸਕਦੇ ਇਹ।
ਪਿੱਛੋਂ ਸਪਲਾਈ ਬੰਦ ਕਰਨੀ ਚਾਹੀਦੀ ਆ।
ਹਾਂ, ਪਿੱਛੋਂ ਕਰਨ।
ਜਿਵੇਂ ਚੈਨ ਤੋੜੀ ਜਾਂਦੇ ਨੇ ਹੁਣ ਵਿੱਚ ਜਿਹੜੇ ਸਪੋਰਟ ਤੇ ਚਿੱਟਾ ਵਿਕਦਾ, ਜਿਹੜੇ ਪਿੰਡ ਦੇ ਵਿੱਚ ਚਿੱਟਾ ਵਿਕਦਾ, ਉਹ ਘਰ ਨੂੰ ਢਾਉਂਦੇ ਨੇ। ਫਿਰ ਤੁਹਾਨੂੰ ਕੀ ਲੱਗਦਾ ਉਹ ਢਾਉਣ ਦੇ ਕਾਰਨ ਡਰ ਪਊਗਾ ਲੋਕਾਂ 'ਚ ਜਿਹੜੇ ਖਾਂਦੇ ਨੇ?
ਕੋਈ ਡਰ ਨਹੀਂ ਪੈਂਦਾ।
ਜਿਹੜੇ ਖਾਂਦੇ ਆ ਜਾਂ ਵੇਚਦੇ ਨੇ, ਡਰ ਪਊ ਲੋਕਾਂ 'ਚ?
ਕੋਈ ਡਰ ਨਹੀਂ ਪੈਂਦਾ ਇਹ ਢਾਉਣ ਨਾਲ। ਉਹ ਤਾਂ ਗਾਹਾਂ ਹੋ ਜਾਣਗੇ, ਉਹ ਤਾਂ ਇਸੇ ਕੰਮ ਤੇ ਹੀ ਨੇ। ਉਹ ਤਾਂ ਗਾਹਾਂ ਹੋ ਜਾਣਗੇ, ਸ਼ਹਿਰਾਂ 'ਚ ਬਹਿ ਜਾਣਗੇ ਜਾ ਕੇ।
ਅੱਛਾ ਜੀ।
ਇਹ ਭੁੱਕੀ ਫੀਮ ਚਲਾ ਦੇ, ਲੋਕ ਕੰਮ ਕਰਨ। ਅੱਗੇ ਸੀਗੀ, ਵੇਚਦੇ ਸੀ ਫੀਮਾਂ, 5 ਰੁਪਏ ਤੋਲਾ ਸੀ ਮੇਰੇ ਮੌਕੇ ਫੀਮ।
ਠੀਕ ਹੈ ਜੀ।
ਠੇਕੇ ਵੀ ਰਹੇ ਨੇ ਆਪਣੇ ਪਹਿਲਾਂ।
ਠੀਕ ਹੈ ਜੀ।
ਰਾਜਸਥਾਨ 'ਚ ਕਿੰਨੇ ਕੁ ਮਰ ਗਏ ਲੋਕ, ਕਿੰਨੇ ਖਾਂਦੇ ਨੇ।
ਐਂ ਬਾਪੂ ਜੀ ਹੁਣੇ ਨਾ ਮੈਂ ਗੱਲਬਾਤ ਕਰੀ ਸੀ, ਉਹ ਕਹਿੰਦੇ ਜਿਹੜਾ ਆਪਾਂ ਭੁੱਕੀ ਫੀਮ ਖਾਂਦੇ ਉਹਦੇ ਨਾਲ ਬੰਦਾ ਮਰਦਾ ਨਹੀਂ, ਉਲਟਾ ਕੰਮ ਹੀ ਕਰਦਾ ਵਾ।
ਕੰਮ ਹੀ ਕਰਨਾ ਉਹਨੇ, ਮੈਂ ਹਿੱਸਾ ਨਿਭਾਉਣ ਲੱਗ ਜਾ, ਮੈਂ ਹਿੱਸੇ ਨਿਭਾਈ ਜਾਊ। ਉਹ ਤਾਂ ਫਾਇਦੇਮੰਦ ਚੀਜ਼ ਹੈ।
ਠੀਕ ਹੈ ਜੀ।
ਹੁਣ ਫੀਮ ਸੀ ਅਧਰੰਗ ਵਾਲੇ ਨੂੰ ਵੀ ਚੰਗੀ ਸੀ।
ਖੂਨ ਦਾ ਦੌਰੇ ਦੌਰੇ ਨੂੰ।
ਹਾਂ, ਇਹ ਹੁਣ ਗੌਰਮੈਂਟ ਦੀਆਂ ਚਾਲਾਂ ਨੇ, ਹਨੇ।
ਹੁਣ ਇਹ ਕਹਿੰਦਾ ਸ਼ਰਾਬ ਚੋਂ ਮੈਨੂੰ ਆਮਦਨ ਹੈ, ਭਗਵੰਤ ਮਾਨ ਕਹਿੰਦਾ। ਇਹ ਸਸਤੀ ਨਹੀਂ ਕਰਦਾ, ਹਰਿਆਣੇ ਵਾਲੇ ਕੀ ਭੁੱਖੇ ਮਰਦੇ ਨੇ? ਗਵਰਨਮੈਂਟ ਹੀ ਤੂੰ ਕਾਮਯਾਬ ਆ ਉਹ।
ਠੀਕ ਹੈ। ਹੁਣ ਦੇਖਿਆ ਜਾਵੇ ਤਾਂ ਸ਼ਰਾਬ ਵੀ ਇੱਕ ਨਸ਼ੇ ਦੇ ਵਿੱਚ ਆਉਂਦਾ, ਸ਼ਰਾਬ ਮਾੜੀ ਨਹੀਂ?
ਨਹੀਂ ਮਾੜੀ।
ਕਿਉਂ ਜੀ?
ਉਹ ਤਾਂ ਹੁਣ ਥੱਕਿਆ ਬੰਦਾ ਆ ਕੇ ਹਰੇਕ, ਜਿਵੇਂ ਵਿਆਹ 'ਚ ਵੀ ਪੀਂਦੇ ਆ, ਹੋਰ ਵੀ ਪੀਂਦੇ ਆ ਆਪਾਂ।
ਨਹੀਂ, ਫਿਰ ਸ਼ਰਾਬ ਨਾਲ ਬੰਦਾ ਆਦੀ ਨਹੀਂ ਹੋ ਜਾਂਦਾ?
ਆਦੀ ਆ, ਮਿਲਦੀ ਤਾਂ ਹੈ ਮੁੱਲ ਇੱਥੋਂ।
ਇੱਕ ਮਿੰਟ ਤੁਹਾਨੂੰ ਮੌਕਾ ਮਿਲੂ।
ਜਿਹਨੇ ਜਿਹਨੇ ਦਵਾਈ ਕਰਕੇ ਪੀਣੀ ਹੈ, ਦਾਰੂ ਮਾੜੀ ਨਹੀਂ। ਮੈਂ ਪੀਣਾ, ਇੱਕ ਪਊਆ ਪੀਣਾ।
ਅੱਛਾ ਜੀ।
ਹੁਣ 80 ਦਾ ਮਿਲਦਾ ਪਿੰਡ ਦਾ ਯਾਰ।
ਤੁਸੀਂ ਆਦੀ ਨਹੀਂ ਹੋਏ ਇਹਦੇ?
ਮੈਂ ਲਾ ਲੈਣਾ, ਨਾ ਲਾਵਾਂ 5 ਦਿਨ ਲਾਉਂਦਾ ਵੀ ਨਹੀਂ।
ਠੀਕ ਹੈ।
ਇਹ ਕੋਈ ਨਸ਼ਾ ਤਾਂ ਨਹੀਂ ਹੈਗਾ ਵੀ ਮਗਰ ਪੈਂਦਾ।
ਜਿਵੇਂ ਚਿੱਟਾ ਹੋ ਗਿਆ, ਗੋਲੀ ਹੋ ਗਿਆ, ਇਹ ਰੋਜ਼ ਦੀ ਰੋਜ਼ ਖਾਣੀ ਪੈਂਦੀ ਹੈ।
ਦਾਰੂ ਨਹੀਂ ਮਗਰ ਪੈਂਦੀ।
ਅੱਛਾ ਜੀ।
ਫਿਰ ਕੈਪਟਨ ਸਰਕਾਰ ਨੇ ਮੁੱਦਾ ਚੁੱਕਿਆ, ਉਹਨੇ ਵੀ ਇਹੀ ਕਿਹਾ ਵੀ ਮੈਂ ਨਸ਼ੇ ਬੰਦ ਕਰੂੰਗਾ, ਪਰ ਨਸ਼ਿਆਂ ਤੇ ਉਹਨੇ ਕੋਈ ਨੱਥ ਨਹੀਂ ਪਾਈ ਉਹ ਚੀਜ਼ 'ਚ। ਉਦੋਂ ਬਾਅਦ ਉਹ ਸਰਕਾਰਾਂ ਨਸ਼ਿਆਂ ਤੋਂ ਦੁਖੀ ਹੋ ਕੇ ਲੋਕਾਂ ਨੇ ਇਹ ਤੀਜਾ ਪੜਾਅ ਲਿਆਂਦਾ, ਜਿਹੜਾ ਕਿ ਇਹ ਝਾੜੂ ਵਾਲਿਆਂ ਦਾ ਸੀਗਾ ਵੀ ਇਹ ਨਸ਼ਾ ਬੰਦ ਕਰਨਗੇ। ਹੁਣ ਇਹ 3 ਸਾਲ ਤਾਂ ਇਹ ਮੇਰਾ ਖਿਆਲ ਹੈ ਸਾਢੇ ਸਵਾ ਤਿੰਨ ਸਾਲ ਤਾਂ ਇਹਨਾਂ ਦੇ ਬੀਤ ਚੁੱਕੇ ਨੇ। ਹੁਣ ਜਾ ਕੇ ਲੋਕਾਂ ਦੇ ਮਾੜੇ ਮੋਟੇ ਗਰੀਬਾਂ ਦੇ ਘਰ ਜੇ ਢਾਹੀ ਜਾਂਦੇ ਨੇ ਨਸ਼ੇ ਤੇ। ਅਸੀਂ ਕਹਿੰਦੇ ਹਾਂ ਵੀ ਇਹ ਚੰਗੀ ਗੱਲ ਹੈ ਵੀ ਜਾਣੀ ਜੇ ਇਹ ਅੱਜ ਤੋਂ ਉਹਦੀ ਆਉਣ ਸਾਰ ਇਹ ਸਟੈਪ ਚੱਕਦੀ ਸਰਕਾਰ, ਕੋਈ ਵੀ ਸਰਕਾਰ ਹੈ, ਜਿਹੜਾ ਇਹੋ ਜਿਹਾ ਘਿਨਾਉਣਾ ਨਸ਼ਾ ਹੈ ਜਿਹਦੇ ਨਾਲ ਸਾਡੇ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਹੈ ਬਰਬਾਦ ਕਰਤੀ, ਜਿਹੜਾ ਨੌਜਵਾਨੀ ਹੈ ਕੁਛ ਬਾਹਰ ਤੁਰ ਗਈ, ਹੁਣ ਇੱਥੇ ਤਾਂ ਸਾਡੇ ਵਰਗੇ ਬੁੜੇ ਠੇਰੇ ਰਹਿ ਗਏ। ਵੀ ਹੁਣ ਇਹਨਾਂ ਨੇ ਕਰਿਆ ਉਹ ਵੀ ਹਜੇ ਗਰੀਬਾਂ ਤੇ ਹੱਥ ਚੁੱਕਿਆ ਹੈ, ਪਰ ਜਾਣੀ ਇਹ ਜਿਹੜਾ ਜਿੱਥੇ ਇਹਦੀ ਜੜ ਹੈ ਉਹਨੂੰ ਪਕੜਿਆ ਜਾਵੇ ਤਾਂ ਇਹ ਨਸ਼ੇ ਦਾ ਕੋਈ ਸਰਕਾਰਾਂ ਤੋਂ ਗੱਲਾਂ ਇਹ ਉਹ ਨਹੀਂ ਹੁੰਦੀਆਂ, ਲੁਕੀਆਂ ਨਹੀਂ ਹੈਗੀਆਂ। ਪਤਾ ਇਹਨਾਂ ਨੂੰ ਕੱਲੇ ਕੱਲੇ ਅੱਖਰ ਦਾ, ਕੱਲੇ ਕੱਲੇ ਇਨਸਾਨ ਦਾ ਪਤਾ ਵੀ ਫਲਾਨਾ ਵੱਡਾ ਸਮਗਲਰ ਹੈ। ਪਹਿਲਾਂ ਉਹਨੂੰ ਪਕੜਿਆ ਜਾਵੇ ਤਾਂ ਉਹਨਾਂ ਕੋਲੋਂ ਫਿਰ ਛੋਟਿਆਂ ਕੋਲੇ ਆਉਂਦਾ ਹੈ। ਪਰ ਜਾਣੀ ਦੇਰ ਆਏ ਦਰੁਸਤ ਆਏ, ਚਲੋ ਹਜੇ ਵੀ ਚੰਗਾ ਜੇ ਜਾਣੀ ਹੁਣ ਇਹਦੇ ਤੇ ਸਮਾਰ ਕੇ ਕਵਰ ਕੀਤਾ ਜਾਵੇ। ਪਰ ਜਿਹੜੇ ਆ ਫੀਮ ਤੇ ਪੋਸਤ ਵਰਗੇ ਨਸ਼ੇ ਨੇ, ਇਹਦੀ ਇਹਦੇ ਪੰਜਾਬ ਦੇ ਵਿੱਚ ਖੁੱਲ੍ਹ ਦਿੱਤੀ ਜਾਵੇ, ਕਿਉਂਕਿ ਨਸ਼ਿਆਂ ਤੇ ਹੁਣ ਆ ਜਿਹੜੀ ਗੋਲੀ ਹੈ ਬਹੁਤ ਐਡੀ ਘਿਨਾਉਣੀ ਚੀਜ਼ ਹੈ। ਅੱਜ ਸਾਡੇ 15-15 ਸਾਲ ਦੇ ਮੁੰਡੇ ਘਰੋਂ ਜਾਂਦੇ ਨੇ ਪੜ੍ਹਨ ਵਾਸਤੇ ਤੇ ਉੱਥੇ ਜਾ ਕੇ ਆਧਾਰ ਕਾਰਡ ਤੇ ਉਹ ਗੋਲੀਆਂ ਲੈ ਲੈਂਦੇ ਨੇ। ਉਹ ਗੋਲੀਆਂ ਨੂੰ ਉੱਥੇ ਵੇਚ ਕੇ ਉਹ ਕੀ ਕਰਦੇ ਨੇ ਉੱਥੇ ਫਿਰ ਦੂਜੇ ਆ ਜਿਹੜੇ ਸਿਗਨੇਚਰ ਵਰਗੇ ਕੈਪਸੂਲ ਨੇ, ਮਾੜੇ ਨਸ਼ੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹ ਜਿਹੇ ਨਸ਼ਿਆਂ ਦਾ ਸੇਵਨ ਕਰਕੇ ਤੇ ਮਾਪਿਆਂ ਨੂੰ ਐਂ ਹੁੰਦਾ ਵੀ ਸਾਡਾ ਬੱਚਾ ਪੜ੍ਹਨ ਗਿਆ ਵਾ, ਪਰ ਉਹ ਇਹਨਾਂ ਚੀਜ਼ਾਂ ਤੇ ਲਾਏ ਪਏ ਨੇ ਇਹਨਾਂ ਸਰਕਾਰਾਂ ਦੇ ਸਰੇਆਮ। ਮੈਂ ਰੋਜ਼ਾਨਾ ਸਾਡਾ, ਮੈਂ ਵੀ ਆਪ ਵੀ ਮਾੜਾ ਮੋਟਾ ਨਸ਼ਾ ਕਰਦਾ, ਮੈਂ ਝੂਠ ਨਹੀਂ ਮਾਰੂੰਗਾ, ਕਿਉਂ ਸਾਡੀ ਇਹ ਜਿਹੜੀ ਆ ਜਗ੍ਹਾ ਹੈਗੀ ਗੁਰੂ ਘਰ ਵਰਗੀ ਜਗ੍ਹਾ ਹੈ।
ਵੀ ਨਸ਼ਾ ਮੈਂ ਵੀ ਕਰਦਾ, ਪਰ ਨਸ਼ੇ ਦੇ ਨਾਲ ਜਿਹੜਾ ਇਹ ਛੋਟੀ ਜਨਰੇਸ਼ਨ ਤੇ ਇਹਨਾਂ ਨੇ ਅਸਰ ਪਾਇਆ ਹੈ, ਇਹ ਸਰਕਾਰਾਂ ਨੇ ਪਾਇਆ ਵੀ ਇਹਨਾਂ ਨੇ ਮੁਫਤ ਗੋਲੀਆਂ ਵੰਡ ਦਿਓ ਤੇ ਪੰਜਾਬ ਨੂੰ ਬਰਬਾਦ ਕਰਨ ਤੇ ਕਰਿਆ ਵਾ। ਪਰ ਮੈਂ ਕਹਿੰਦਾ ਵੀ ਇਹ ਜਿਹੜੀਆਂ ਇਹ ਸਾਨੂੰ ਨਸ਼ੇ ਵਾਲੀਆਂ ਗੋਲੀਆਂ ਮਿਲਦੀਆਂ ਨੇ, ਇਹ ਵੀ ਬੰਦ ਕੀਤੀਆਂ ਜਾਣ ਤੇ ਜਿਹੜੇ ਹਿਸਾਬ ਨਾਲ ਹੋਰ ਸਟੇਟਾਂ ਦੇ ਵਿੱਚ ਨਸ਼ਾ ਵਜਾਉਂਦੇ ਨੇ, ਉਹ ਨਸ਼ਾ ਇੱਥੇ ਪ੍ਰਫੁੱਲਤ ਕੀਤਾ ਜਾਵੇ। ਅਗਲਾ ਆਪਦੇ ਜਾ ਕੇ ਜਿਹਨੇ ਖਾਣਾ ਹੋਊਗਾ ਉਹ ਆਪਦੇ ਹਿਸਾਬ ਦੇ ਨਾਲ ਲਊਗਾ ਤੇ ਆਪਦਾ ਖਾ ਲੇ, ਉਹਦੇ ਨਾਲ ਕੋਈ ਐਡਾ ਸਾਡੇ ਪੰਜਾਬ ਦਾ ਨੁਕਸਾਨ ਨਹੀਂ ਹੋਊਗਾ। ਆ ਜਿਹੜੀ ਸਾਡੀ ਜਵਾਨੀ ਆ ਮਾੜੀ ਮੋਟੀ ਰਹਿੰਦੀ ਆ ਤਾਂ ਇਹ ਬਚ ਜੂ ਤੇ ਨਹੀਂ ਇਹਨੂੰ ਬਚਣ ਨੂੰ ਕੋਈ ਥਾਂ ਨਹੀਂ ਛੱਡਿਆ ਵਾ। ਯਾਨੀ ਇਹਨਾਂ ਨੇ ਜਿਹੜਾ ਕਦਮ ਚੁੱਕਿਆ ਬਹੁਤ ਸੋਹਣਾ ਚੁੱਕਿਆ ਹੁਣ, ਪਰ ਇਹ ਬਹੁਤ ਦੇਰ ਕਰਤੀ, ਇੰਨਾ ਦੇਰ ਨਹੀਂ ਕਰਨੀ ਚਾਹੀਦੀ। ਲੋਕ ਜਿਹੜੇ ਹੁਣ ਨੌਜਵਾਨ ਜੇ ਕੋਈ ਖਾਂਦੇ ਨੇ ਤਾਂ ਇਹੋ ਜਿਹਾ ਨਸ਼ਾ ਹੀ ਕਰਦੇ ਨੇ, ਹੋਰ ਇੱਥੇ ਫੀਮ ਭੁੱਕੀ ਤਾਂ ਮਿਲ ਹੀ ਨਹੀਂ ਰਹੀ। ਉਹ ਇਹਦਾ ਕੋਈ ਉਹਦਾ ਕੋਈ ਹਾਨੀਕਾਰਕ, ਇਹ ਗੋਲੀ ਬਹੁਤ ਜ਼ਿਆਦਾ ਹਾਨੀਕਾਰਕ ਹੈ, ਬਲੱਡ ਵਧਾਉਂਦੀ ਹੈ ਇੱਕੇ ਲਾ ਤੇ। ਤੁਸੀਂ ਹਿਸਾਬ ਲਾ ਲਓ ਵੀ ਐਡੀ ਇਹ ਪਤਾ ਨਹੀਂ ਕੀ ਇਹਦੇ ਚ ਜ਼ਹਿਰ ਭਰੀ ਹੈ। ਜਿਹੜੇ 5-5 ਕਿਲੋ ਪੋਸਤ ਖਾਂਦੇ ਸੀਗੇ, ਅੱਧਾ ਅੱਧਾ ਤੋਲਾ ਫੀਮ ਦਾ ਖਾਂਦੇ ਸੀ, ਉਹ ਇਹ ਗੋਲੀ ਦੇ ਨਾਲ ਬਸ ਹੱਡ ਪੈਰ ਦੁਖਦੇ ਨੇ ਤੇ ਪਰ ਜਾਣੀ ਸਰੀਰ ਦੇ ਜਿਹੜੇ ਅੰਦਰ ਦੇ ਸ਼ੁਕਰਾਣੂ ਨੇ ਮਨ ਬੱਚੇ ਪੈਦਾ ਕਰਨ ਵਾਲੇ, ਉਹ ਅੱਜ ਤੁਸੀਂ ਆਪਾਂ
ਚਿੱਟੇ ਨਾਲੋਂ ਦੁੱਗਣੀ ਡੋਜ਼ ਆ ਇਹਦੇ ਚ।
ਪਤਾ ਹੀ ਨਹੀਂ ਕੀ ਕੁਛ ਹੈ ਜੀ ਇਹਦੇ ਚ, ਮੈਂ ਨਹੀਂ ਕਹਿ ਸਕਦਾ ਹੁਣ, ਮੈਂ ਤਾਂ ਆਪ ਖਾਨਾ ਗਾ, ਹੁਣ ਅਸੀਂ ਕਰੀਏ ਕਿਹੜੇ ਖੂਹ 'ਚ ਡਿੱਗੀਏ ਜਦੋਂ ਸਾਨੂੰ ਸਰਦਾ ਨਹੀਂ ਹੈਗਾ, ਜਦੋਂ ਸਾਨੂੰ।
ਸੇਵਨ ਕਰਦੇ ਹੋ?
ਹਾਂ ਕਰਦੇ ਆ ਜੀ, ਪਹਿਲਾਂ ਭੁੱਕੀ ਫੀਮ ਦਾ ਕਰਦੇ ਸੀਗੇ ਤੇ ਹੁਣ ਫੇਰ ਹੁਣ ਇਹ ਅੱਧੀ ਮਾੜੀ ਮੋਟੀ ਖਾਂਦੇ ਆ। ਚੱਲ ਅਸੀਂ ਤਾਂ ਸਿਆਣੇ ਹੋ ਗਏ, ਅਸੀਂ ਤਾਂ ਆਪਦੀ ਸਿਆਣਪ ਨਾਲ ਚੱਲ ਪੈਂਦੇ ਆ, ਸਿਆਣਾ ਬੰਦਾ ਤਾਂ। ਪਰ ਜਿਹੜੇ ਬੱਚੇ ਨੂੰ ਉਹਨਾਂ ਨੂੰ ਨਹੀਂ ਪਤਾ, ਉਹ ਇੱਕ ਇੱਕ ਦੀ ਬਜਾਏ ਕਿ ਪੰਜ ਪੰਜ ਮੂੰਹ ਦੇ ਵਿੱਚ ਪੱਤਾ ਪੱਤਾ ਵੀ ਇਹਦਾ ਖਾ ਜਾਂਦੇ ਨੇ। ਪਰ ਉਹ ਜਾਣੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਾਡੇ ਬੱਚੇ ਜਮਾਂ ਬਰਬਾਦ ਕਰਤੇ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਤਾਂ ਲੱਗਦਾ ਵੀ ਸਾਡੇ ਬੱਚੇ ਜੰਮਣ ਤੋਂ ਵੀ ਬਹੁਤ ਘਾਟ ਹੋ ਜਾਣੀ ਹੈ। ਇਹ ਸਰਕਾਰਾਂ ਦੀਆਂ ਬਹੁਤ ਪੁੱਠੀਆਂ ਨੀਤੀਆਂ ਨੇ, ਸੈਂਟਰ ਦਾ ਵੀ ਇਹਦੇ ਦੇ ਵਿੱਚ ਬਹੁਤ ਵੱਡਾ ਹੱਥ ਹੈਗਾ ਵੀ ਇਹ ਪੰਜਾਬ ਨੂੰ ਨਸ਼ਟ ਕੀਤਾ ਜਾਵੇ। ਪੰਜ ਦਰਿਆਵਾਂ ਦੀ ਧਰਤੀ ਨੂੰ ਇਹਨਾਂ ਨੇ ਜਮਾਂ ਨਸ਼ਟ ਕਰਤਾ। ਇਹ ਪਤਾ ਨਹੀਂ ਕਿ ਇਹ ਕਿਹੜਾ ਜੀਵਨੀ ਬੂਟੀ ਹੈ ਫੀਮ ਦੀ, ਉਹ ਬਜਾਓ, ਉਹ ਬਜਾਓ ਲੋਕਾਂ ਤੋਂ, ਜਿੰਨੇ ਜਿਹੜੇ ਹਿਸਾਬ ਨਾਲ ਇਹਨਾਂ ਦਾ ਕੋਈ ਸਰਕਾਰ ਦਾ ਹੁੰਦਾ ਵੀ ਉਹ ਆਪੇ ਉੱਥੇ ਉਹਨਾਂ ਦੇ ਇਹਨਾਂ ਦੇ ਠੇਕੇ ਖੋਲ੍ਹੇ ਜਾਣ, ਜਿਹਨੇ ਖਾਣੀ ਆ ਉਹ ਖਾ ਲੂਗਾ, ਨਹੀਂ ਹੁਣ ਕਿਹੜਾ ਸਾਰਾ ਪੰਜਾਬ ਖਾਂਦਾ ਹੈ। ਆ ਹੁਣ ਜਿੰਨੇ ਮੇਰੇ ਕੋਲੇ ਬੈਠੇ ਨੇ ਇਹਨਾਂ ਦੇ ਵਿੱਚ ਇੱਕ ਵੀ ਨਹੀਂ ਕੋਈ ਇਹ ਚੀਜ਼ ਦਾ ਸੇਵਨ ਕਰਦਾ, ਇੱਕ ਬੰਦਾ ਵੀ ਇਹਨਾਂ ਦੇ ਵਿੱਚ ਕੋਈ ਗਲਤ ਨਸ਼ੇ ਦਾ। ਚਲੋ ਮੈਂ ਆਪ ਇਕੱਲੇ ਤੋਂ ਬਿਨਾਂ ਮੈਂ ਕਹਿੰਦਾ ਵੀ ਇਹਨਾਂ ਦੇ ਵਿੱਚੋਂ ਇੱਕ ਬੰਦਾ ਵੀ ਗਲਤ ਚੀਜ਼ ਦਾ ਸੇਵਨ ਨਹੀਂ ਕਰਦਾ।
ਅੱਛਾ, ਆਹ ਸ਼ਰਾਬ ਦੇ ਠੇਕੇ ਵੀ ਬੰਦ ਕਰਤੇ ਜਾਂ ਫਿਰ ਜ਼ਿਆਦਾ ਫਿਰ ਜਾਂ ਫਿਰ ਇਹਨੂੰ ਬਜਾਏ ਦਿੱਤਾ ਜਾਵੇ, ਲੋਕ ਬਚ ਸਕਦੇ ਨੇ ਇਹਦੇ ਨਾਲ। ਨਹੀਂ ਤਾਂ ਪੰਜਾਬ ਇਹਨਾਂ ਨੇ ਮਾਰਤਾ, ਪੰਜਾਬ ਤੇ ਇਹਨਾਂ ਦੀ ਅੱਖ ਭੈੜੀ ਹੈ। ਪਤਾ ਨਹੀਂ ਇਹਨਾਂ ਨੇ ਕੀ, ਇਹਨਾਂ ਨੇ ਕੋਈ ਬੈਰ ਕੱਢ ਰਹੇ ਨੇ ਅਗਲਾ ਪਿਛਲਾ ਨਾ ਸਾਡੇ।
ਗਰਾਊਂਡ ਲੈਵਲ ਤੇ ਤਾਂ ਜੀ ਜਿਹੜੇ ਇਹ ਘਰ ਢਾਹੇ ਜਾਂਦੇ ਹੈਗੇ, ਇਹ ਜਿਹੜੇ ਮਾੜੀ ਮੋਟੀ ਵੇਚਣ ਵਾਲੇ ਆ ਉਹੀ ਉਹਨਾਂ ਦੇ ਹੀ ਢਾਹੇ ਜਾਂਦੇ ਹੈਗੇ। ਉਹ ਵੀ ਇੱਕ ਲੋਕਾਂ ਨੂੰ ਲੋਕ ਦਿਖਾਵਾ ਕਰਦੇ ਨੇ ਇਹ ਵੀ ਅਸੀਂ ਆਹ ਘਰ ਢਾਹ ਤੇ। ਤੇ ਜਿਹੜੇ ਮਗਰਮੱਛ ਨੇਗੇ, ਜਿਹੜੇ ਇਹਨਾਂ ਦੇ ਸਿਆਸੀ ਲੋਕਾਂ ਦੇ ਪਾਲੇ ਹੋਏ ਹੈਗੇ, ਆਹ ਮਜੀਠੀਆ ਹੈਗਾ, ਕਈ ਵਾਰੀ ਇਹਦੀ ਉਹ ਹੋ ਗਈ, ਤਫਤੀਸ਼ ਹੋ ਗਈ, ਭੋਲੇ ਨੇ ਸਾਰਾ ਕੁਝ ਇਹਦਾ ਮੂਹਰੇ ਨਾਂ ਧਰਤਾ ਵੀ ਇਹਨੇ ਉਹ ਵਿਕ ਆਉਂਦੇ ਨੇਗੇ। ਇਹ ਜਿਹੜਾ ਨਸ਼ਾ ਹੈਗਾ ਸਾਰਾ ਵਿਕਦਾ ਹੀ ਹੈ ਸਰਕਾਰਾਂ ਦੀ ਸਿਹਤ ਤੇ ਹੈਗਾ। ਮਾੜਾ ਬੰਦਾ ਨਸ਼ਾ ਨਹੀਂ ਵੇਚ ਸਕਦਾ ਹੈਗਾ। ਜੇ ਵਿਕਦਾ ਤਾਂ ਇਹ ਸਰਕਾਰ ਦੀ, ਜਿਹੜੇ ਸਰਕਾਰ ਨੇ ਹੈਗੀਆਂ, ਇਹ ਬਦਲਦੇ ਰੂਪ 'ਚ ਆ ਜਾਂਦੀਆਂ ਨੇ, ਕਿਤੇ ਕਾਂਗਰਸ ਆ ਗਈ, ਕਿਤੇ ਅਕਾਲੀ ਆ ਗਏ, ਕਿਤੇ ਆਮ ਪਾਰਟੀ ਆ ਗਈ। ਆਮ ਪਾਰਟੀ ਦੀ ਹੁਣ ਸਰਕਾਰ ਹੈਗੀ, ਇਹਦੇ ਰਾਜ 'ਚ ਉਦੋਂ ਨਸ਼ਾ ਵਧਿਆ, ਘਟਿਆ ਨਹੀਂਗਾ। ਆ ਜਿਵੇਂ ਹੁਣ ਆਹ ਘਰ ਢਾਉਣੇ ਆ, ਘਰ ਢਾਉਣੇ ਕੋਈ ਇਹ ਚੰਗੀ ਗੱਲ ਨਹੀਂ ਹੈਗੀ। ਆਪਾਂ ਤਾਂ ਕਹਿੰਦੇ ਹੈਗੇ ਵੀ ਜਿਹੜਾ ਦੋਸ਼ੀ ਹੈਗਾ ਉਹਨੂੰ ਫੜ ਕੇ ਅੰਦਰ ਕਰੋ। ਜੇ ਇਹ ਫੜਾਉਂਦੇ ਤਾਂ ਲੋਕ ਉਹਨੂੰ ਨਸ਼ੇ ਵਾਲੇ ਨੂੰ ਫੜਾ ਕੇ ਆਉਂਦੇ ਹੈਗੇ, ਉਦੋਂ ਪਹਿਲਾਂ ਛੱਡ ਦਿੰਦੇ ਹੈਗੇ। ਜਿਹੜਾ ਫੜਾਉਣ ਵਾਲਾ ਹੈਗਾ ਉਹਦੇ ਆ ਕੇ ਅਗਲਾ ਗਲ ਪੈ ਜਾਂਦਾ ਹੈਗਾ।
ਪੰਜਾਬ ਸਰਕਾਰ ਇਸ ਮੁੱਦੇ ਦੇ ਉੱਤੇ ਬਹੁਤ ਜ਼ਿਆਦਾ ਹੁਣ ਸਖਤ ਹੋ ਚੁੱਕੀ ਆ।
ਇਹ ਸਖਤ ਤਾਂ ਆਪਾਂ ਤਾਂ ਕਹਾਂਗੇ ਜੇ ਵੀ ਇੱਥੇ ਆਪਾਂ ਨੂੰ ਸਹੀ ਰਿਪੋਰਟਾਂ ਆਉਣ। ਜਿਹੜੀਆਂ ਪਿੰਡਾਂ ਦੇ ਵਿੱਚੋਂ ਰਿਪੋਰਟਾਂ ਤੁਸੀਂ ਲਓਗੇ, ਉਹ ਸਾਨੂੰ ਤਾਂ ਇਹ ਦਿਖਦਾ ਨਹੀਂ ਵੀ ਨਸ਼ਾ ਘਟਿਆ ਹੈਗਾ। ਨਸ਼ਾ ਦਾ ਸੌਂਕਾ ਦੀ ਜਿਹੜਾ ਮੈਡੀਕਲ ਨਸ਼ਾ ਹੈਗਾ, ਪਰਚੂਨ ਦੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ।
ਠੀਕ ਹੈ ਜੀ।
ਪਹਿਲਾਂ ਉਹ ਵਿਕਦਾ ਸੀ, ਸ਼ਹਿਰਾਂ 'ਚ ਵਿਕਦਾ ਸੀਗਾ, ਅੱਜ ਪਿੰਡ ਦੀਆਂ ਪਰਚੂਨਾਂ ਦੀਆਂ ਦੁਕਾਨਾਂ ਤੇ ਉਹ ਨਸ਼ਾ ਵਿਕਦਾ ਹੈਗਾ ਕੈਪਸੂਲ। ਤੁਸੀਂ ਜਾ ਕੇ ਦੇਖ ਲਓ, ਸਾਰੇ ਪਿੰਡ ਨੂੰ ਪਤਾ ਵੀ ਕਿਹੜੀ ਦੁਕਾਨ ਤੇ ਕਿਹੜਾ ਕੀ ਕੁਛ ਵਿਕਦਾ ਹੈਗਾ, ਪਰ ਕੋਈ ਬੋਲਣ ਨੂੰ ਤਿਆਰ ਨਹੀਂਗਾ। ਤੇ ਸਰਕਾਰਾਂ ਦੀ ਸਾਰੀ ਇਹ ਉਹ ਹੈ, ਸਹਿ ਹੈਗੀ, ਸਹਿ ਤੇ ਵਿਕੀ ਜਾਂਦਾ ਹੈਗਾ।
ਜਿਵੇਂ ਹੁਣ ਪੰਜਾਬ ਸਰਕਾਰ ਕੀ ਲੱਗਦਾ 27 ਦੇ ਵਿੱਚ ਆਊਗੀ ਦਿੱਲੀ ਤੋਂ ਬਾਅਦ, ਹਾਰ ਮਿਲਣ ਤੋਂ ਬਾਅਦ?
ਇਹ ਤਾਂ ਸਰਕਾਰ ਤਾਂ ਆਉਂਦੀਆਂ ਜਾਂਦੀਆਂ ਰਹੀਆਂ ਨੇ, ਪਹਿਲਾਂ ਵੀ ਆਈਆਂ ਨੇਗੀਆਂ। ਜੇ ਆਪਾਂ ਕਹੀਏ ਵੀ ਸਰਕਾਰ ਬਦਲਣ ਦੇ ਨਾਲ ਨਸ਼ਾ ਖਤਮ ਹੋ ਜਾਊਗਾ, ਉਹ ਤਾਂ ਨਹੀਂ ਹੁੰਦਾ ਹੈਗਾ। ਇਹਦਾ ਜੇ ਲੋਕ ਜਾਗਣਗੇ, ਲੋਕ ਜਾਗਣਗੇ, ਲੋਕ ਜਾਗਣਗੇ, ਜਦੋਂ ਨਸ਼ਾ ਇਹਨਾਂ ਦੇ ਲੋਕ ਛੱਡ ਦੇਣ ਆਪਦੇ ਆਪ, ਆਪਦੀ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਨਸਲਾਂ ਆਪਣੀਆਂ।
ਫ੍ਰੀ ਦੇ ਵਿੱਚ ਗੋਲੀ ਦੇਣੀ, ਇੱਕ ਲਾਲਚ ਪੈਦਾ ਕਰਨੀ, ਉਹ ਬੰਦਾ ਕਿਵੇਂ ਛੱਡੂਗਾ?
ਇਹ ਤਾਂ ਜੀ ਸਰਕਾਰ ਦੀਆਂ ਚਾਲਾਂ ਨੇਗੀਆਂ, ਜਿਹੜਾ ਇਹ ਫ੍ਰੀ ਹਸਪਤਾਲ ਦੇ ਵਿੱਚ ਇਹ ਨਸ਼ਾ ਦਿੰਦੇ ਨੇਗੇ, ਇਹ ਆਪਣੀ ਨਸਲਕੁਸ਼ੀ ਕਰ ਰਹੇ ਨੇਗੇ ਨਸ਼ੇ ਦੇ ਨਾਲ। ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇਗੀਆਂ, ਉਹਨਾਂ ਦਾ ਬੱਚਾ ਵੀ ਨਹੀਂ ਪੈਦਾ ਕਰਨਾਗਾ। ਇਹੋ ਜਿਹਾ ਨਸ਼ਾ ਹੈਗਾ ਇਹ। ਸਾਡੇ ਹੁਣ ਪਿੰਡ ਖਾਂਦਿਆਂ ਦੇ ਅਸੀਂ ਦੇਖਦੇ ਹਾਂ ਇਹਨਾਂ ਨੂੰ, ਕਈਆਂ ਦੇ ਦੌਰੇ ਪੈ ਗਏ। ਜੇ ਮੈਂ ਕਹਿੰਦਾ ਦੋ ਦੋ ਤਾਂ ਪੈ ਗਏ, ਜੇ ਤੀਜਾ ਪੈ ਗਿਆ ਉਹ ਖਤਮ ਹੋ ਜਾਣਗੇ।
ਹਟਦੇ ਫੇਰ ਵੀ ਨਹੀਂ।
ਹਾਂ, ਦਿਲ ਦੀ ਧੜਕਣ ਬਹੁਤ ਵਧੀ ਜਾਂਦੀ ਆ ਉਹਨਾਂ ਦੀ। ਉਹ ਹਟਣਗੇ ਤਾਂ ਤਾਂ ਜੀ ਹੁਣ ਮਹਿੰਗਾਈ ਦਾ ਟਾਈਮ ਹੈਗਾ। ਜਿਹੜਾ ਹੁਣ ਅਸਲੀ ਨਸ਼ਾ ਸੀ ਉਹ ਜੇ ਮਿਲਦਾ ਵੀ ਹੈਗਾ ਤਾਂ ਬਹੁਤ ਮਹਿੰਗਾ ਮਿਲਦਾ ਹੈਗਾ। ਤੇ ਉਹ ਖਾਣ ਦੀ ਲੋਕਾਂ ਦੇ ਵਿੱਚ ਗੁੰਜਾਇਸ਼ ਨਹੀਂ ਹੈਗੀ ਗੀ। ਇਹ ਫ੍ਰੀ ਮਿਲਦਾ ਹੈਗਾ, ਉਹ ਖਾਈ ਜਾਂਦੇ ਨੇਗੇ। ਉਹਨਾਂ ਦੀ ਵੀ ਇੱਕ ਮਜਬੂਰੀ ਹੈਗੀ ਤੇ ਉਹ ਨਸ਼ੇ ਦੇ ਉੱਤੇ ਲੱਗੇ ਹੋਏ ਨੇਗੇ ਤੇ ਉਹਨਾਂ ਨੂੰ ਖਾਣਾ ਪੈਂਦਾ ਹੈਗਾ, ਉਹਨਾਂ ਦਾ ਸਰੀਰ ਖਤਮ ਹੋਈ ਜਾਂਦਾ ਹੈਗਾ।
ਕਿਵੇਂ ਦੇਖਦੇ ਹੋ, ਪੰਜਾਬ ਬਾਹਰ ਆ ਸਕਦਾ?
ਪੰਜਾਬ ਤਾਂ ਇਹ ਗੁਰੂਆਂ ਦੀ ਕਿਰਪਾ ਦੇ ਨਾਲ ਹੀ ਆ ਸਕਦਾ ਹੈਗਾ, ਜੇ ਉਹਨਾਂ ਦੀ ਮਿਹਰ ਹੋ ਜੇ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਆਇਆ ਸੀਗਾ, ਉਹਨਾਂ ਨੇ ਲਹਿਰ ਚਲਾਈ ਸੀਗੀ ਬਹੁਤ ਵਧੀਆ, ਤੇ ਜਵਾਕ ਅੰਮ੍ਰਿਤ ਛਕਣ ਲੱਗ ਗਏ ਸੀਗੇ। ਜਿਹੜੇ ਆ ਰੋਡੇ ਭੋਡੇ ਸੀਗੇ, ਉਹਨਾਂ ਨੂੰ ਦੇਖ ਕੇ ਹੋਰ ਪੱਗਾਂ ਬੰਨ੍ਹਣ ਲੱਗ ਗਏ ਸੀਗੇ। ਜਿਹੜੇ ਨਸ਼ੇੜੀ ਸੀਗੇ, ਉਹ ਨਸ਼ੇ ਮਾਵਾਂ ਉਹਨਾਂ ਕੋਲੇ ਪੁੱਤਾਂ ਨੂੰ ਲਿਆਉਣ ਲੱਗ ਗਈਆਂ ਸੀਗੀਆਂ ਵੀ ਸਾਡਾ ਪੁੱਤ ਆ ਭਾਈ ਇਹ ਨਸ਼ਾ ਕਰਦਾ ਹੈਗਾ, ਇਹਨੂੰ ਤੂੰ ਆਪਦੇ ਕੋਲ ਹੀ ਰੱਖ ਲਾ। ਉਹਨਾਂ ਨੇ ਕੈਂਪ ਬਣਾਤੇ ਸੀਗੇ ਨਸ਼ਿਆਂ ਦੇ, ਉਹਨਾਂ ਨੂੰ ਛਡਾਉਣ ਲੱਗ ਗਏ ਸੀਗੇ। ਤੇ ਉਹ ਸਰਕਾਰਾਂ ਇਹ ਚਾਹੁੰਦੀਆਂ ਹੀ ਨਹੀਂ ਗੀਆਂ ਵੀ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋਵੇ। ਪੰਜਾਬ ਦਾ ਚਾਰ ਚੁਫੇਰੋਂ ਘੇਰਿਆ ਹੋਇਆ ਹੈਗਾ ਇਹ। ਪੰਜਾਬ ਨੂੰ ਤਾਂ ਇਹ ਵੀ ਖਤਮ ਕਰ ਦਈਏ ਅਸੀਂ। ਇਹ ਤੇ ਸਰਕਾਰਾਂ ਨੇ ਜਿਹੜੀਆਂ ਪਾਲਿਸੀਆਂ ਨੇਗੀਆਂ, ਉਹ ਜਿਹੜੀਆਂ ਏਜੰਸੀਆਂ ਨੇ ਉਹ ਕੰਮ ਕਰ ਰਹੀਆਂ ਨੇਗੀਆਂ ਵੀ ਇਹਨੂੰ ਸਰਕਾਰ ਆਪਣੇ ਪੰਜਾਬ ਨੂੰ ਨਸ਼ਟ ਕਰਕੇ ਵੀ ਅਸੀਂ ਆਪਣੇ ਜਿਹੜੇ ਜਾਇਦਾਦਾਂ ਨੇ ਜਾਂ ਇਹਨਾਂ ਦੇ ਪੰਜਾਬੀਆਂ ਦੇ ਜਿਹੜੇ ਕਾਰੋਬਾਰ ਹੈਗੇ ਉਹ ਤੇ ਕਬਜ਼ਾ ਕਰੀਏ। ਤੇ ਹਰ ਇੱਕ ਸੂਬੇ ਨੂੰ ਇੱਥੇ ਖੁੱਲ੍ਹ ਹੈਗੀ, ਚਾਹੇ ਕੋਈ ਹਿਮਾਚਲ ਚੋਂ ਆ ਜੇ, ਚਾਹੇ ਕੋਈ ਰਾਜਸਥਾਨ ਚੋਂ ਆ ਜੇ, ਚਾਹੇ ਬੰਗਾਲ ਚੋਂ ਆ ਜੇ, ਬਾਹਰੋਂ ਆ ਜਾਓ, ਇੱਥੇ ਜਾਇਦਾਦ ਲੈ ਲਓ, ਰਹਿ ਪਓ ਇੱਥੇ। ਤੇ ਪੰਜਾਬ ਵਾਲਿਆਂ ਨੂੰ ਕਦੇ ਕੁਛ ਮਿਲਦਾ ਹੀ ਨਹੀਂਗਾ। ਪੰਜਾਬ ਨੂੰ ਤਾਂ ਸਾਰੀ ਜਿਹੜੀ ਸੈਂਟਰ ਦੀ ਸਰਕਾਰ ਆਈ ਇਹਦੀ, ਉਹਦੀ ਪਾਲਿਸੀ ਇਹੀ ਆ ਵੀ ਇਹਨੂੰ ਖਤਮ ਕਰੀਏ। ਪਰ ਇਹ ਗੁਰੂਆਂ ਦੀ ਕਿਰਪਾ ਵੀ ਇਹ ਪੰਜਾਬ ਖਤਮ ਤਾਂ ਹੁੰਦਾ ਹੀ ਨਹੀਂਗਾ। ਪਰ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇਗੀਆਂ, ਇਹ ਆਪ ਹੀ ਖਤਮ ਹੋ ਜਾਂਦੀਆਂ ਨੇਗੀਆਂ। ਪਰ ਸਾਡਾ ਨੁਕਸਾਨ ਇਹਨੇ ਨਸ਼ੇ ਨੇ ਬਹੁਤ ਕਰਤਾ।